ਆਮ ਆਦਮੀ ਪਾਰਟੀ ਵਾਲਾ ਨਾ ਮੈਨੂੰ ਸੜਕ ਤੇ ਕਿਤੇ ਇਕੱਲੇ ਨੂੰ ਮਿਲ ਜੇ, ਭਾਵੇਂ ਦੋਨਾਂ ਪੰਜ ਸੱਤ ਹੀ ਹੋਣ। ਮੈਂ ਤਾਂ ਸਾਡੀ ਕਮੇਟੀ ਨੂੰ ਵੀ ਲੜਦਾ ਸੀ ਇੱਕ ਦਿਨ, ਮੈਂ ਕਿਹਾ ਜਿੱਦੇ ਵਿਜੇ ਸਿੰਗਲਾ ਆਇਆ ਤੁਸੀਂ ਮੈਨੂੰ ਤਾਂ ਸੱਦ ਲੈਂਦੇ ਯਾਰ। ਖਾਈ ਪੀ ਬੈਠਿਆ ਸਾਰਾ ਕੁਝ ਹੋਇਆ ਪਿਆ, ਥਾਪੜੇ ਦੋ ਧਰ ਦਿੰਦਾ, ਮੈਂ ਹਟਦਾ ਨਹੀਂ ਸੀਗਾ ਪਿਓ ਦੀ ਸਹੁੰ ਲੱਗੇ।
ਸਾਨੂੰ ਕਿਤੇ ਇਹ ਨਾ ਸੋਚ ਲੇ ਸਰਕਾਰ ਕਿ ਇਹ ਚੁੱਪ ਕਰਕੇ ਬੈਠ ਗਏ। ਅਸੀਂ ਚੁੱਪ ਕਰਕੇ ਬੈਠਣ ਵਾਲੇ ਨਹੀਂ ਆ। ਡੇਲੀ ਦੀ ਡੇਲੀ ਸਾਡੇ 4-5 ਬੰਦੇ ਟੋਲੀਆਂ ਬਣਾ ਕੇ ਸਾਰੀ ਜ਼ਮੀਨ ਦੇ ਉੱਤੇ ਗੇੜਾ ਦਿੰਦੇ ਆ ਔਰ ਉਹਨਾਂ ਕੋਲੇ ਗੰਡਾਸੇ ਹੁੰਦੇ ਆ। ਅਗਰ ਕੋਈ ਸਰਕਾਰ ਦਾ ਬੰਦਾ ਆ ਗਿਆ ਜ਼ਮੀਨ ਰੋਕਣ ਵਾਸਤੇ ਇੱਥੇ ਆ ਗਏ, ਉੱਥੇ ਉੱਥੇ ਤੈਨੂੰ ਵੱਢ ਦਿੱਤਾ ਜਾਊਗਾ।
ਤਾਂ ਵੋਟਾਂ ਪਾਈਆਂ ਉਦੋਂ।
ਵੋਟਾਂ ਅੱਡ ਗੱਲ ਯਾਰ, ਵੋਟਾਂ ਵਾਲੀ ਅੱਡ ਗੱਲ ਹੈ। ਉਹ ਉਦੋਂ ਪਾਈਆਂ ਵੋਟਾਂ, ਹੁਣ ਇਹ ਹੋਰ ਕੁਝ ਬਣ ਗਿਆ, ਅਸੀਂ ਹੋਰ ਬਣ ਗਏ। ਨਾਲ ਹੀ ਜਿਹਦੇ ਮੈਂ ਇਹ ਬਦਲ ਗਏ, ਅਸੀਂ ਬਦਲ ਗਏ।
ਉਹ ਇੱਥੇ ਆਹ ਥੜੇ ਤੇ ਬਹਿ ਕੇ ਤਾਰੀਫਾਂ ਕੀਤੀਆਂ ਸੀ, ਅੱਜ ਮਨ ਨੂੰ ਦੁੱਖ ਹੁੰਦਾ ਵੀ ਯਾਰ ਵੀ ਉਦੋਂ ਬਾਹਲੀਆਂ ਤਾਰੀਫਾਂ ਕਰ ਲਈਆਂ ਤੇ ਹੁਣ ਉਹ ਪਾਲਿਸੀਆਂ ਫੇਰ ਉਹੀ ਉਲਟ ਆ ਗਈਆਂ।
ਜਦੋਂ ਯਾਰ ਆਪਾਂ ਮੈਂਸ ਲੈਂਦੇ ਨਾ ਗੱਭਣ ਕਰਕੇ, ਤੇ ਉਹ ਸੂਣ ਵੇਲੇ ਕੁਝ ਵੱਜ ਪੈ ਜੇ, ਫਿਰ ਦੁੱਖ ਤਾਂ ਹੁੰਦਾ ਹੀ ਹੈ। ਸਾਰਾ ਕੁਝ ਸੈਂਟਰ ਦਾ, ਇਕੱਲੇ ਸੈਂਟਰ ਦਾ, ਮੋਦੀ ਦਾ।
ਨਹੀਂ, ਭਗਵੰਤ ਮਾਨ ਤਾਂ ਕਹਿੰਦਾ ਸਾਡੀ ਪਾਲਿਸੀ ਹੈ ਇਹ। ਨਹੀਂ, ਉਹਨੇ ਕਿਹਾ, ਉਹਨੇ ਕੇਂਦਰ ਦਾ ਨਾਂ ਹੀ ਨਹੀਂ ਲਿਆ ਨਾ।
ਨਹੀਂ, ਇਹਨਾਂ ਦੀ ਕਿਵੇਂ ਹਾਂ ਲਿਆ ਨਹੀਂ, ਫਿਰ ਕੋਈ ਨਹੀਂ, ਆ ਜਾਣ ਦੇ ਭਗਵੰਤ ਮਾਨ ਨੂੰ ਜੇ ਉਹਨੇ ਨਹੀਂ ਲਿਆ।
ਹੁਣ ਸਾਡੀਆਂ ਮਾਤਾਵਾਂ ਭੈਣਾਂ ਨੇ ਕਹਿਤੀਆਂ ਤੁਸੀਂ ਟੈਂਟ ਲਾ ਲਓ, ਟੈਂਟਾਂ ਦੇ ਵਿੱਚ 10-10 ਦੀਆਂ ਟੋਲੀਆਂ ਬਣਾ ਲਓ, ਤੁਹਾਡੀ ਰੋਟੀ ਉੱਥੇ ਆਊਗੀ, ਤੁਹਾਡੀ ਚਾਹ ਉੱਥੇ ਆਊਗੀ। ਸਾਡੇ ਗੰਡਾਸੇ ਤਿੱਖੇ ਕਰੇ ਹੋਏ ਟੈਂਟਾਂ 'ਚ ਹੋਣਗੇ, ਜੇ ਕੋਈ ਆ ਗਿਆ ਗੰਡਾਸਿਆਂ ਨਾਲ ਵੱਢਾਂਗੇ ਅਸੀਂ, ਸਾਡੇ ਕੋਲ ਦੂਜਾ ਚਾਰਾ ਹੋਰ ਕੁਛ ਨਹੀਂ ਆ।
ਤਾਂ ਜੇ ਕੱਲ੍ਹ ਨੂੰ ਧੱਕੇ ਨਾਲ ਆ ਗਏ ਜ਼ਮੀਨ ਲੈਣ, ਸਰਕਾਰ ਆ ਗਈ ਆਪਦੇ ਰੌਂ 'ਚ, ਪੁਲਿਸ ਪਲਸ ਲੈ ਕੇ ਆ ਗਈ ਫੇਰ?
ਜਵਾਕਾਂ ਨੂੰ ਤਾਂ ਪਿੱਛੇ ਰੱਖਾਂਗੇ ਅਸੀਂ ਵੀ ਤੁਸੀਂ ਪਿੱਛੇ ਰਹੋ, ਅਸੀਂ ਆਪ ਮੂਹਰੇ ਹੋਵਾਂਗੇ।
ਹੂੰ ਹੂੰ
ਮੈਨੂੰ 14-15 ਜਣਿਆਂ ਨੇ ਨਾਂ ਲਿਖਿਆ ਹੈ ਵੀ ਮਰਨ ਨੂੰ ਅਸੀਂ ਤਿਆਰ ਹਾਂ, ਮੈਂ ਝੂਠ ਨਹੀਂ ਮਾਰਦਾ।
ਤੂੰ ਵੀ ਵਿੱਚੇ ਆ।
ਹਾਂ, ਮਰ ਜਾਂਗੇ ਫਿਰ ਕੀ ਹੁੰਦਾ। ਉਹ 2 ਸਾਲ ਮਗਰੋਂ ਹੋਇਆ ਕਿ ਪਹਿਲਾਂ ਹੋਇਆ।
ਹੋ ਸਕਦਾ ਜੇ ਇਹ ਭਗਵੰਤ ਮਾਨ ਹੁੰਦੇ ਤੇ ਅਕਾਲੀ ਹੁੰਦੇ, ਕਾਂਗਰਸੀ ਹੁੰਦੇ, ਪਰ ਇਹ ਜ਼ਮੀਨ ਉਹਨਾਂ ਨੇ ਲੈਣੀ ਲੈਣੀ ਸੀ, ਕਿਉਂਕਿ ਇਹ ਬਾਂਹ ਮਰੋੜੀ ਹੋਈ ਆ ਟਰੰਪ ਨੇ, ਐਲਨ ਮਸਕ ਵਰਗੇ ਜਿਹੜੇ ਵੱਡੇ ਧਨਾੜ ਨੇਗੇ, ਇਹ ਉਧਰੋਂ ਬਾਂਹ ਮਰੋੜੀ ਹੋਈ ਆ ਕਿ ਜ਼ਮੀਨਾਂ ਲਓ। ਡੀਆਈਜੀ ਸਿੱਧੂ ਸੀਗਾ, ਉਹਨੇ ਕਿਹਾ ਕਿ ਅਸੀਂ ਅਜੇ ਜਿਉਂਦੇ ਬੈਠੇ ਆਂਗੇ, ਜੇ ਤੁਸੀਂ ਜਿਉਂਦੇ ਬੈਠੇ ਹੋ, ਤੁਹਾਡੇ 'ਚ ਜਨਰਲ ਡਾਇਰ ਦੀ ਆਤਮਾ ਆ ਗਈ ਤਾਂ ਇਹ ਵੀ ਉਹੀ ਮਿੱਟੀ ਹੈ ਜਿੱਥੇ ਭਗਤ ਸਿੰਘ ਸਰਾਭੇ ਊਧਮ ਇੱਥੇ ਪੈਦਾ ਹੁੰਦੇ ਨੇ, ਸਾਨੂੰ ਵੀ ਦੇਰ ਨਹੀਂ ਲੱਗਣੀ।
ਕਿੱਥੇ ਜਾਈਏ, ਜਵਾਕਾਂ ਨੂੰ ਕਿੱਥੇ ਲੈ ਕੇ ਜਾਈਏ? ਗੈਰ ਮਨੁੱਖੀ ਹੈ। ਜੇ ਥੋਥੋਂ ਤੁਹਾਡੀ ਰੋਟੀ ਖੋਹ ਲਈ ਅਸੀਂ ਤਾਂ ਫਿਰ ਅਸੀਂ ਗੌਰਮੈਂਟ ਕਾਹਦੀ ਆ? ਫਿਰ ਤਾਂ ਡਕੈਤ ਹੋਏ ਨਾ, ਫਿਰ ਤਾਂ ਨਾਦਰ ਤੇ ਅਬਦਾਲੀਆਂ ਨਾਲ ਵੀ ਗਾਹਾਂ ਲੰਘੇ ਅਸੀਂ।
ਵੜਨ ਦਿਓਗੇ ਫਿਰ ਜ਼ਮੀਨ ਲੈਣ ਆਉਣਾ ਦਿਓ?
ਕੋਈ ਨਹੀਂ, ਆ ਜਾਣ, ਆ ਜਾਣ, ਉਹ ਤਾਂ ਬੜੇ ਤੋਂ ਪਤਾ ਲੱਗੂਗਾ ਨਾ, ਆ ਜਾਣ, ਕੋਈ ਗੱਲ ਨਹੀਂ। ਫਿਰ ਡਕੈਤ ਜਦੋਂ ਸਾਡੇ ਘਰੇ ਆ ਹੀ ਪਿਆ, ਕੋਈ ਨਹੀਂ, ਚਾਹ ਪਾਣੀ ਚੰਗਾ ਪਿਆਵਾਂਗੇ।
ਅਸੀਂ ਭਗਵੰਤ ਮਾਨ ਨੂੰ ਹੁਣ ਮੁੱਖ ਮੰਤਰੀ ਨਹੀਂ ਕਹਿੰਦੇ, ਹੁਣ ਅਸੀਂ ਉਹਨੂੰ ਇੱਕ ਪ੍ਰਾਪਰਟੀ ਡੀਲਰ ਕਹਾਂਗੇ। ਅਸੀਂ ਜਿੰਨਾ ਚਿਰ ਸਾਡੇ ਸਾਹ ਦੇ ਵਿੱਚ ਸਾਹ ਗੇ, ਓਨਾ ਚਿਰ ਜ਼ਮੀਨ ਦੇ ਵਿੱਚ ਪੈਰ ਨਹੀਂ ਪਾਉਣ ਦਿੰਦੇ ਤੇ ਸੰਘਰਸ਼ ਇੰਨਾ ਤੇਜ਼ ਕਰ ਦਿਆਂਗੇ ਕਿ ਇਸੇ ਭਗਵੰਤ ਮਾਨ ਨੂੰ ਆਪਦੀ ਜਿਹੜੀ ਇਹ ਨੀਤੀ ਆ ਵਾਪਸ ਲੈਣੀ ਪਊ, ਥੁੱਕ ਕੇ ਚੱਟਣ ਤੇ ਮਜਬੂਰ ਕਰ ਦਿਆਂਗੇ।
ਪਲਾਟ ਲੈ ਕੇ ਖੁਸ਼ ਨਹੀਂ ਤੁਸੀਂ?
ਨਹੀਂ ਨਹੀਂ ਨਹੀਂ, ਪਲਾਂਟ ਹੁਣ ਜੇ ਪਲਾਂਟ ਦੀ ਸਾਨੂੰ ਲੋੜ ਹੋਊ, ਹੁਣ ਨਹੀਂ ਅਸੀਂ ਲੈ ਪਾ ਲਾਂਗੇ। ਜ਼ਮੀਨ ਸਾਡੀ, ਸਾਡੀ ਜੁੱਤੀਆਂ, ਸਾਡਾ ਹੀ ਚਿਹਰਾ।
ਤੁਸੀਂ ਇਹ ਨਾ ਸੋਚੋ ਕਿ ਮੇਰੀ ਜ਼ਮੀਨ ਨਹੀਂ ਆਈ। ਜੇ ਅੱਜ ਤੁਹਾਡੀ ਨਹੀਂ ਆਊ, ਕੱਲ੍ਹ ਨੂੰ ਤੁਹਾਡੀ ਵੀ ਆਉਣੀ ਆ। ਇਹ ਜ਼ਮੀਨਾਂ ਸਾਰਿਆਂ ਦੀਆਂ ਜਾਣੀਆਂ ਨੇਗੀਆਂ, ਜਦੋਂ 70% ਕਿਸਾਨਾਂ ਨੂੰ ਉਹਨਾਂ ਨੇ ਉਜਾੜਨਾ। ਇਕੱਠੇ ਹੋਈਏ ਤੇ ਜਿਹੜੀ ਇਹ ਆਮ ਘਰਾਂ ਦੇ ਮੁੰਡੇ ਆਪਦੇ ਆਪ ਇਹ ਅਖੌਤੀ ਆਏ ਨੇਗੇ, ਇਹਨਾਂ ਦਾ ਆਪਾਂ ਨਾਸੀ ਧੂਆਂ ਲਿਆ ਦਈਏ, ਪਿੰਡਾਂ 'ਚ ਵੜਨ ਨਾ ਦਿਓ ਇਹਨਾਂ ਨੂੰ।
ਬੇਸ਼ੱਕ ਹਾਈ ਕੋਰਟ ਵੱਲੋਂ 4 ਹਫ਼ਤਿਆਂ ਦਾ ਸਟੇ ਲੱਗਿਆ Land Pooling Policy ਦੇ ਉੱਤੇ, ਪਰ ਕਿਸਾਨ ਇਸ ਗੱਲ ਦੇ ਉੱਤੇ ਨਹੀਂ ਖੜੇ। ਉਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਇਹ ਪਾਲਿਸੀ ਪੂਰੇ ਤਰੀਕੇ ਨਾਲ ਰੱਦ ਹੋਵੇ, ਜਿਹੜੀ ਸਰਕਾਰ ਨੇ ਲਿਆਂਦੀ ਉਹਨੂੰ ਵਾਪਸ ਲਵੇ। ਸਾਡੇ ਇਸ ਸਟੇ ਤੱਕ ਅਸੀਂ ਟਿਕ ਕੇ ਬੈਠਣ ਵਾਲੇ ਨਹੀਂ, ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ। ਇਸੇ ਤਰੀਕੇ ਦੇ ਨਾਲ ਹੀ ਮਾਨਸਾ ਦੇ ਪਿੰਡ ਠੂਠਿਆਂ ਵਾਲੀ ਦੇ ਵਿੱਚ ਅੱਜ ਫਿਰ ਇੱਕ ਵਿਰੋਧ ਖੜਾ ਹੋਇਆ, ਲੋਕ ਇਕੱਠੇ ਹੋਏ ਆ। ਇਸ ਪਿੰਡ ਦੀ 212 ਏਕੜ ਜ਼ਮੀਨ ਜਿਹੜੀ ਹੈ ਇਸ ਪਾਲਿਸੀ ਅਧੀਨ ਆਈ ਹੈ। ਕਿਉਂ ਲੋਕਾਂ ਨੂੰ ਲੱਗਦਾ ਹੈ, ਕਿਉਂ ਲੋਕਾਂ ਨੂੰ ਇਹ ਵੀ ਲੱਗਦਾ ਕਿ ਜਿਹੜੀ ਇਹ ਸਟੇ ਹੈ ਇਹਦੇ ਤੱਕ ਅਸੀਂ ਸੰਤੁਸ਼ਟ ਨਹੀਂ ਹੈ, ਤੇ ਇਹ ਪਾਲਿਸੀ ਤੋਂ ਕਿਉਂ ਲੋਕਾਂ ਨੂੰ ਇਤਰਾਜ਼ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਹਾਲਾਂਕਿ ਜਿਹੜੀ ਸਰਕਾਰ ਹੈ ਉਹ ਇਸ ਪਾਲਿਸੀ ਦੇ ਲਗਾਤਾਰ ਫਾਇਦੇ ਗਿਣਾ ਰਹੀ ਹੈ, ਲਗਾਤਾਰ ਇਹ ਕਹਿ ਰਹੀ ਹੈ ਕਿ ਪਾਲਿਸੀ ਬਹੁਤ ਵਧੀਆ ਹੈ, ਪਰ ਲੋਕਾਂ ਨੂੰ ਕਿਉਂ ਨਹੀਂ ਜਚੀ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਕਿਉਂ ਲੋਕਾਂ ਨੂੰ ਜਚੀ ਨਹੀਂ ਜੀ? ਸਰਕਾਰ ਤਾਂ ਇਹਦੇ ਫਾਇਦੇ ਬਹੁਤ ਗਿਣਾਈ ਜਾਂਦੀ ਹੈ, ਲਗਾਤਾਰ ਪਟਵਾਰੀਆਂ ਨੂੰ ਕਹਿ, ਕਿਸੇ ਨੂੰ ਕਹਿ ਵੀ ਲੋਕਾਂ ਜਾਓ ਦੱਸੋ ਇਹਦੇ ਫਾਇਦੇ, ਪਰਚੇ ਵੰਡ ਰਹੀ ਹੈ।
ਨਹੀਂ ਦੇਖੋ ਮਨਿੰਦਰ, ਗੱਲ ਇਹ ਹੈ ਕਿ ਪਾਲਿਸੀ ਹੈ ਜਿਹੜੀ ਇਹ, ਜੇ ਤਾਂ ਐ ਹੋਵੇ ਵੀ ਇਹਦੇ ਚੋਂ ਕੁਝ ਕੱਢਣ ਪਾਉਣ ਨੂੰ ਹੋਵੇ ਤਾਂ ਲੋਕ ਸੁਣ ਵੀ ਲੈਣ, ਲੋਕ ਸੁਣਨਗੇ ਤਾਂ ਜੇ ਕੁਝ ਨਿਕਲੇ ਇਹਦੇ ਚੋਂ। ਇਹਦੇ 'ਚ ਇਹ ਹੈਗਾ ਵੀ ਤੁਸੀਂ ਆਪਦਾ ਜੇ ਉਦਾਹਰਨ ਦੇ ਤੌਰ ਤੇ ਕਿੱਲਾ ਜ਼ਮੀਨ ਦਾ, ਜਿਹਦਾ ਇੱਕ ਮੰਨ ਲਓ ਇੱਕ ਕਿੱਲਾ ਆ, ਉਹਨੂੰ ਉਹ ਕਹਿੰਦੇ ਵੀ ਤੁਹਾਨੂੰ ਅਸੀਂ 1000 ਗਜ ਤਾਂ ਤੁਹਾਨੂੰ ਰਹਿਣ ਦੀ ਰਿਹਾਇਸ਼ੀ ਪਲਾਟ ਦੇ ਦਿਆਂਗੇ ਤੇ 200 ਗਜ ਦੀ ਤੁਹਾਨੂੰ ਕੋਈ ਦੁਕਾਨ ਕੱਟਣੀ ਆ ਦੁਕਾਨ ਦੇ ਦਿਆਂਗੇ, ਤੇ ਉਹ ਵੀ ਪਰ ਮਿਲੂਗੀ ਤੁਹਾਨੂੰ 3 ਸਾਲਾਂ ਬਾਅਦ ਜਾ ਕੇ ਜਦੋਂ ਆਬਾਦ ਹੋਊਗੀ, ਤੇ ਉਹ ਤੋਂ ਪਹਿਲਾਂ ਤੁਹਾਨੂੰ ਦੇਵਾਂਗੇ ਅਸੀਂ 30,000 ਰੁਪਈਆ, ਮਤਲਬ ਭੱਤਾ ਕਹਿ ਲਓ। ਜੇ ਮੰਨ ਲਓ ਵੀ ਉਹ 30,000 ਰੁਪਈਆ ਸਾਲ ਦਾ ਕਹਿੰਦੇ ਨੇ, ਤਾਂ ਫਿਰ 70 ਲੱਖ 70,000 ਦਾ ਸਾਡੇ ਠੇਕਾ ਗਾ, ਸਾਨੂੰ ਉਹਦੇ ਚੋਂ ਕੀ ਫਾਇਦਾ? ਸਾਡਾ ਤਾਂ ਪਹਿਲਾਂ ਉੱਥੇ ਘੱਟ ਹੈ। ਫਿਰ ਇਹ ਕਹਿੰਦੇ ਨੇ ਵੀ ਜ਼ਮੀਨ ਤਾਂ ਤੁਹਾਨੂੰ ਦੇਣਾ ਕੱਖ ਨਹੀਂ, ਵੀ ਚਲੋ ਇਹ ਵੀ ਹੁੰਦਾਗਾ ਵੀ ਮੁੜ ਵਸੇਬੇ ਲਈ ਚਲੋ ਬੰਦਾ ਕਿਤੇ ਜ਼ਮੀਨ ਰੁਪਈਏ ਦੇ ਤੇ ਜਿਵੇਂ 2013 ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਬਣਿਆ ਸੀਗਾ, ਉਹਦੇ 'ਚ ਇਹ ਸੀਗਾ ਵੀ ਜ਼ਮੀਨ ਬੰਦਾ ਕਿਤੇ ਹੋਰ ਖਰੀਦ ਲੈਂਦਾ ਸੀਗਾ, ਤਾਂ ਇਹ ਤਾਂ ਸੀਗੀ ਚਲੋ ਇੱਕ ਗੱਲ ਠੀਕ, ਪਰ ਹੁਣ ਤਾਂ ਉਹ ਕਹਿੰਦੇ ਵੀ ਕੌਡੀਆਂ ਦੇ ਭਾਅ ਸਾਨੂੰ ਤੁਸੀਂ ਐਂ ਦੇ ਦਿਓ ਬਿਲਕੁਲ ਮੁਫਤ ਤੇ ਅਸੀਂ ਤੁਹਾਨੂੰ ਪਲਾਟ ਕੱਟ ਕੇ ਦੇਵਾਂਗੇ। ਇਹਦੇ 'ਚ ਮੁੜ ਕੇ ਜਿਹੜਾ ਮਨਿੰਦਰ ਹੈਗਾ ਨਾ, ਵੱਡੇ ਵੱਡੇ ਮਾਲ ਖੁੱਲ੍ਹ ਜਾਣੇ ਨੇ। ਅੱਜ ਆਪਾਂ ਨੂੰ ਬੇਸ਼ੱਕ ਇਹ ਗੱਲਾਂ ਛੋਟੀਆਂ ਲੱਗਦੀਆਂ ਹੋਣਗੀਆਂ, ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਆ। ਇਹਦਾ ਪਿਛੋਕੜ ਕਿੱਥੋਂ ਹੈ? ਇਹਦਾ ਪਿਛੋਕੜ ਅੱਜ ਤੋਂ 2012-13 ਦੇ ਵਿੱਚ ਜਦੋਂ ਵਿਸ਼ਵ ਬੈਂਕ ਦੇ ਨਾਲ ਜਦੋਂ ਪੀ ਚਿਦੰਬਰਮ ਮਿਲਿਆ, ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਸੀ, ਉਦੋਂ ਪ੍ਰਧਾਨ ਮੰਤਰੀ ਦੇ ਆਪਦੇ ਬੋਲ ਨੇਗੇ ਤੇ ਜਿਹੜੇ ਵਿਸ਼ਵ ਬੈਂਕ ਦੇ ਵਿੱਚ ਮਤਲਬ ਜ਼ਬਾਨ ਦੇ ਨਾਲ ਜ਼ਬਾਨ ਸਾਂਝੀ ਕਰਦੇ ਉਹਨਾਂ ਨੇ ਕਿਹਾ ਕਿ ਸਾਡੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ 70% ਕਿਸਾਨਾਂ ਦੀ ਲੋੜ ਹੀ ਨਹੀਂ ਹੈਗੀ। ਤਾਂ ਇਹ ਪਾਲਿਸੀ ਉੱਥੋਂ ਆਈ ਆ। ਉਸ ਤੋਂ ਬਾਅਦ ਮੋਦੀ ਆ ਗਿਆ, ਮੋਦੀ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ, ਉਹ ਵੀ ਇਸੇ ਦਾ ਹਿੱਸਾ ਸੀਗੇ। ਉਸ ਤੋਂ ਬਾਅਦ ਹੁਣ ਆਪਣਾ ਅਖੌਤੀ ਇਨਕਲਾਬੀ ਆ ਗਏ, ਆਮ ਘਰਾਂ ਦੇ ਮੁੰਡੇ ਆ ਗਏ ਜਿਹੜੇ ਇਹ ਕਹਿੰਦੇ ਵੀ ਤੁਹਾਨੂੰ ਅਸੀਂ Land Pooling Policy ਦਿੰਦੇ ਹਾਂ, ਇਹ ਵੀ ਉਸੇ ਦਾ ਹੀ ਹਿੱਸਾ। ਸੋ ਇਹ ਚਿਹਰੇ ਬਦਲ ਜਾਂਦੇ ਨੇ। ਹੋ ਸਕਦਾ ਜੇ ਇਹ ਭਗਵੰਤ ਮਾਨ ਹੁੰਦਾ, ਇੱਥੇ ਅਕਾਲੀ ਹੁੰਦੇ, ਕਾਂਗਰਸੀ ਹੁੰਦੇ, ਪਰ ਇਹ ਜ਼ਮੀਨ ਉਹਨਾਂ ਨੇ ਲੈਣੀ ਲੈਣੀ ਸੀ, ਕਿਉਂਕਿ ਇਹ ਬਾਂਹ ਮਰੋੜੀ ਹੋਈ ਆ ਟਰੰਪ ਨੇ, ਐਲਨ ਮਸਕ ਵਰਗੇ ਜਿਹੜੇ ਵੱਡੇ ਧਨਾੜ ਨੇਗੇ, ਇਹ ਉਧਰੋਂ ਬਾਂਹ ਮਰੋੜੀ ਹੋਈ ਆ ਕਿ ਜ਼ਮੀਨਾਂ ਲਓ। ਸੋ ਸਾਨੂੰ ਇਹਦੇ ਵਿੱਚ ਭੋਰਾ ਉਹ ਨਹੀਂ, ਅਸੀਂ ਆਪਦੀ ਜ਼ਮੀਨ ਦਾ ਖੁੱਡ ਨਹੀਂ ਦੇਵਾਂਗੇ, ਅਸੀਂ ਮਰ ਜਾਂਗੇ। ਮੇਰੀ ਬੇਸ਼ੱਕ ਇਹਦੇ 'ਚ ਜੇ ਲੋਕ ਆਪਣੇ, ਜਿਵੇਂ ਕਈ ਵਾਰ ਇਹ ਆਪਣੇ ਹੋ ਜਾਂਦਾ ਅਸਲ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਉਨੀ ਚੇਤਨਾ ਨਹੀਂ ਹੁੰਦੀ ਹੈਗੀ, ਤਾਂ ਲੋਕਾਂ ਨੂੰ ਮੇਰੀ ਅਪੀਲ ਆ, ਬੇਨਤੀ ਆ, ਮੇਰੇ ਪਿੰਡ ਦੇ ਕਿਸਾਨਾਂ ਨੂੰ ਬੇਨਤੀ ਆ ਕਿ ਤੁਸੀਂ ਇਹ ਨਾ ਸੋਚੋ ਕਿ ਮੇਰੀ ਜ਼ਮੀਨ ਨਹੀਂ ਆਈ। ਜੇ ਅੱਜ ਤੁਹਾਡੀ ਨਹੀਂ ਆਊ, ਕੱਲ੍ਹ ਨੂੰ ਤੁਹਾਡੀ ਵੀ ਆਉਣੀ ਆ। ਇਹ ਜ਼ਮੀਨਾਂ ਸਾਰਿਆਂ ਦੀਆਂ ਜਾਣੀਆਂ ਨੇਗੀਆਂ, ਜਦੋਂ 70% ਕਿਸਾਨਾਂ ਨੂੰ ਉਹਨਾਂ ਨੇ ਉਜਾੜਨਾ ਹੈ। ਠੀਕ ਆ, ਕਦੇ ਸਾਨੂੰ ਹਰੇ ਇਨਕਲਾਬ ਦੇ ਨਾਂ ਤੇ ਲੁੱਟਿਆ, ਕਦੇ ਸਾਨੂੰ ਡੰਕਲ ਤਜਵੀਜ਼ਾਂ ਆਈਆਂ, ਸਾਨੂੰ ਉਹਦੇ ਨਾਲ ਲੁੱਟਿਆ, ਫਿਰ ਖੇਤੀ ਕਾਨੂੰਨ ਆਉਂਦੇ ਨੇ, ਉਹਦੇ ਨਾਲ ਲੁੱਟਿਆ, ਸਾਨੂੰ ਬਿਮਾਰੀਆਂ ਦਿੱਤੀਆਂ ਨੇ, ਸਾਨੂੰ ਖੁਦਕੁਸ਼ੀਆਂ ਦਿੱਤੀਆਂ ਨੇ। ਈਵਨ ਕਿ ਸਾਡੇ ਏਰੀਏ ਨੂੰ, ਮਾਨਸਾ ਨੂੰ, ਪਿਛਲੇ ਕੁਛ ਜਿਹੜੇ ਖੇਤੀ ਕਾਨੂੰਨਾਂ ਦੇ ਰੱਦ ਹੋਣ ਤੋਂ ਪਹਿਲਾਂ ਖੁਦਕੁਸ਼ੀਆਂ ਦਾ ਰੁਝਾਨ ਜ਼ਿਆਦਾ ਸੀ। ਕੁਛ ਲੋਕ ਤਾਂ ਜਿਹੜੇ ਆਪਣੇ ਚੰਡੀਗੜ੍ਹ ਮੇਰੇ ਦੋਸਤ ਮਿੱਤਰ ਹੈਗੇ ਨੇ, ਕਈ ਵਾਰ ਤਾਂ ਉਹ ਹਾਸੇ ਮਜ਼ਾਕ 'ਚ ਵੀ ਕਹਿੰਦੇ ਸੀ ਤੁਸੀਂ ਖੁਦਕੁਸ਼ੀ ਏਰੀਏ ਨੂੰ ਬਿਲੋਂਗ ਕਰਦੇ ਹੋ, ਪਰ ਉਹ ਖੁਦਕੁਸ਼ੀਆਂ ਦੇ ਪਿੱਛੇ ਕਾਰਨ ਵੱਡੇ ਨੇ। ਉਹਦੇ ਪਿੱਛੇ ਇਹ ਤਰਕ ਦੇਣਾ ਸੌਖਾ ਗਾ ਕਿ ਇਹ ਜੀ ਮਹਿੰਗੇ ਵਿਆਹ ਕਰਦੇ ਨੇ ਜੀ, ਵੱਡੇ ਟਰੈਕਟਰ ਲੈ ਲਏ। ਜਦੋਂ ਤੁਸੀਂ ਖੇਤੀ ਦੇ ਤੌਰ ਤਰੀਕੇ ਹੀ ਬਦਲਤੇ, ਸਾਡੇ ਤੋਂ ਲੋਹਾ ਪੂਰਾ ਨਹੀਂ ਹੁੰਦਾ, ਸਾਨੂੰ ਲੈਣੇ ਪੈਂਦੇ ਨੇ, ਸਾਡੀ ਮਜਬੂਰੀ ਹੈ, ਖੇਤੀ ਨਹੀਂ ਹੁੰਦੀ। ਸੋ ਸਾਨੂੰ ਇਹਨਾਂ ਦੀਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਨੇ, ਇਹ ਸਰਕਾਰਾਂ ਦੀਆਂ ਬਾਹਾਂ ਮਰੋੜੀਆਂ ਹੋਈਆਂ ਨੇ। ਸੋ ਉਹ ਤੋਂ ਸਾਨੂੰ ਲਾਮਬੰਦੀ ਦੀ ਲੋੜ ਆ ਕਿ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ, ਇਹਦਾ ਸੇਕ ਇਕੱਲੇ ਕਿਸਾਨਾਂ ਨੂੰ ਨਹੀਂ, ਇਹਦਾ ਸੇਕ ਮਜ਼ਦੂਰਾਂ ਨੂੰ ਵੀ ਲੱਗਣਾ, ਇਹਦਾ ਸੇਕ ਦੁਕਾਨਦਾਰਾਂ ਨੂੰ ਵੀ ਲੱਗਣਾ। ਜਦੋਂ ਵੱਡੇ ਵੱਡੇ ਮਾਲ ਬਣ ਗਏ, ਇਹਨਾਂ ਦੀਆਂ ਪਰਚੂਨ ਦੀਆਂ ਦੁਕਾਨਾਂ ਤੇ ਸਮਾਨ ਲੈਣਾ ਕਿਹਨੇ ਆ? ਇਹਦੇ ਨਾਲ ਆਪਣੀ ਭਾਈਚਾਰਕ ਸਾਂਝ ਟੁੱਟਦੀ ਆ, ਇਹਦੇ ਨਾਲ ਆਪਣਾ ਸੱਭਿਆਚਾਰ ਖਰਾਬ ਹੁੰਦਾ। ਜੇ ਇਹ ਸਾਰੀਆਂ ਚੀਜ਼ਾਂ ਹੋ ਗਈਆਂ ਤਾਂ ਅਸੀਂ ਜਾਵਾਂਗੇ ਕਿੱਥੇ, ਅਸੀਂ ਮੁੜ ਵਸੇਬਾ ਕਰਨਾ ਕਿੱਥੇ ਆ? ਸੋ ਮੇਰੀ ਬੇਨਤੀ ਆ ਕਿ ਪਿੰਡ ਦੇ ਲੋਕਾਂ ਨੂੰ ਕੀ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਕਹਿਣਾਗਾ ਕਿ ਇਕੱਠੇ ਹੋਈਏ ਤੇ ਜਿਹੜੀ ਇਹ ਆਮ ਘਰਾਂ ਦੇ ਮੁੰਡੇ ਆਪਦੇ ਆਪ ਇਹ ਅਖੌਤੀ ਆਏ ਨੇਗੇ, ਇਹਨਾਂ ਦਾ ਆਪਾਂ ਨਾਸੀ ਧੂਆਂ ਲਿਆ ਦਈਏ, ਪਿੰਡਾਂ 'ਚ ਵੜਨ ਨਾ ਦਿਓ ਇਹਨਾਂ ਨੂੰ। ਇਹ ਪਹਿਲੀ ਵਾਰੀ ਹੋਇਆ ਕਿ ਬੀਜੇਪੀ ਸਰਕਾਰ ਨੂੰ ਆਪਾਂ ਨੇ ਜਦੋਂ ਉਹਨਾਂ ਦੀ ਸਰਕਾਰ ਜਾਣ ਵਾਲੀ ਸੀ ਆਪਾਂ ਉਦੋਂ ਘੇਰਿਆ, ਅਕਾਲੀਆਂ ਨੂੰ ਆਪਾਂ ਉਦੋਂ ਘੇਰਿਆ, ਪਰ ਇਹ ਇਹੋ ਜਿਹੀ ਮਾੜੀ ਸਰਕਾਰ ਆਈ ਆ ਕਿ ਜਿਹਨੂੰ ਅਸੀਂ 3.5 ਸਾਲ ਹੋਣ ਤੀ ਘੇਰ ਰਹੇ ਹਾਂਗੇ। ਜੇ ਇਹ ਲੋਕ ਮਾਰੂ ਪਾਲਿਸੀਆਂ ਲੈ ਕੇ ਆਏ ਨੇ, ਸੋ ਅਸੀਂ ਇਹਨਾਂ ਦੀ ਵਿਰੋਧ ਕਰਦੇ ਹਾਂ, ਡਟ ਕੇ ਵਿਰੋਧ ਕਰਦੇ ਹਾਂ। ਮੈਨੂੰ ਮਾਣ ਹੈ ਇਸ ਗੱਲ ਦਾ, ਮੈਂ ਜਿਸ ਜਥੇਬੰਦੀ ਦੇ ਵਿੱਚ ਕੰਮ ਕਰਦਾ ਉਹ ਕੱਲੀ ਨਰੋਲ ਕਿਸਾਨੀ ਦੀ ਗੱਲ ਨਹੀਂ ਕਰਦੀ, ਉਹ ਮਜ਼ਦੂਰਾਂ ਦੀ ਵੀ ਕਰਦੀ ਆ, ਉਹ ਜਿਹੜੇ ਅਧਿਆਪਕ ਰੁਲ ਰਹੇ ਨੇ ਸੜਕਾਂ ਤੇ, ਜਿਨ੍ਹਾਂ ਦੀਆਂ ਇਹ ਗੁੱਤਨੀਆਂ ਮਰੋੜ ਮਰੋੜ ਲਫੇੜੇ ਮਾਰਦੇ ਨੇ, ਅਸੀਂ ਉਹਨਾਂ ਦੇ ਵੀ ਹੱਕ 'ਚ ਖੜਦੇ ਹਾਂ, ਅਸੀਂ ਦੁਕਾਨਦਾਰਾਂ ਦੇ ਵੀ ਹੱਕ 'ਚ ਖੜਦੇ ਹਾਂ। ਸੋ ਹੁਣ ਜਿਹੜੀ ਵੱਡੀ ਲੋੜ ਹੈ ਕਿ ਕਿਸਾਨੋ, ਮਜ਼ਦੂਰੋ, ਤੇ ਦੁਕਾਨਦਾਰੋ ਇਕੱਠੇ ਹੋ ਜਾਓ, ਏਕਾ ਕਰੋ। ਜਦੋਂ ਵੀ ਕਿਸੇ ਕਿਸਾਨ ਦੀ ਜ਼ਮੀਨ ਤੇ ਹੱਲਾ ਬੋਲਦੇ ਨੇਗੇ, ਤੁਸੀਂ ਇਕੱਠੇ ਹੋ ਕੇ ਹਾਅ ਦਾ ਨਾਅਰਾ ਮਾਰਨਾ। ਜੇ ਐਸਪੀ ਜਿਹੜਾ ਆਪਣਾ ਸਿੱਧੂ ਸੀਗਾ, ਕੀ ਸੀ, ਡੀਆਈਜੀ ਸਿੱਧੂ ਸੀਗਾ, ਉਹਨੇ ਕਿਹਾ ਕਿ ਅਸੀਂ ਅਜੇ ਜਿਉਂਦੇ ਬੈਠੇ ਆਂਗੇ। ਜੇ ਤੁਸੀਂ ਜਿਉਂਦੇ ਬੈਠੇ ਹੋ, ਤੁਹਾਡੇ 'ਚ ਜਨਰਲ ਡਾਇਰ ਦੀ ਆਤਮਾ ਆ ਗਈ, ਤਾਂ ਇਹ ਵੀ ਉਹੀ ਮਿੱਟੀ ਹੈ ਜਿੱਥੇ ਭਗਤ ਸਿੰਘ ਸਰਾਭੇ ਊਧਮ ਇੱਥੇ ਹੀ ਪੈਦਾ ਹੁੰਦੇ ਨੇ, ਸਾਨੂੰ ਵੀ ਦੇਰ ਨਹੀਂ ਲੱਗਣੀ। ਸੋ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿੰਦੇ ਆ ਕਿ ਲੋਕਾਂ ਨੂੰ ਕਿ ਏਕਾ ਕਰੀਏ, ਏਕੇ 'ਚ ਹੀ ਬਰਕਤ ਆ। ਤੇ ਜੇ ਕੋਈ ਆਪਣੀ ਨਿਸ਼ਾਨਦੇਹੀ ਪਿੰਡਾਂ ਦੇ ਵਿੱਚ ਕਰਨ ਆਉਂਦਾ, ਜ਼ਮੀਨ ਦੇ ਵਿੱਚ ਪੈਰ ਪਾਉਣ ਨਹੀਂ ਦੇਣਾ ਹੈਗਾ। ਸੋ ਇੰਨਾ ਕਹਿਣਾ ਸੀ।
ਤੁਸੀਂ ਮਤਲਬ ਬੋਰਡ ਕਿਉਂ ਲਾਤਾ ਪਿੰਡ 'ਚ ਵੀ ਹੁਣ ਸਾਡੇ ਆਮ ਆਦਮੀ ਪਾਰਟੀ ਨਾਲ? ਹਾਲਾਂਕਿ ਤੁਹਾਡਾ ਪਿੰਡ ਤਾਂ ਇੱਕ ਪਾਸੜ ਹੋ ਕੇ ਚੱਲਿਆ ਸੀ ਆਮ ਆਦਮੀ ਪਾਰਟੀ ਨਾਲ, ਬਹੁਤ ਵੋਟਾਂ ਪਾਈਆਂ ਸੀ ਤੁਸੀਂ ਤਾਂ ਉਦੋਂ, ਐਡਾ ਨਾਮੀ ਚਿਹਰਾ ਸਿੱਧੂ ਮੂਸੇਵਾਲਾ ਤੱਕ ਹਰਾਤਾ ਸੀ ਤੁਹਾਡੇ ਲੋਕਾਂ ਨੇ।
ਦੇਖੋ ਵੀਰ ਜੀ, ਸਭ ਤੋਂ ਪਹਿਲਾਂ ਸਾਡੇ ਨਗਰ ਵੱਲੋਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਲੇਕਿਨ ਇੱਥੇ ਡੇਲੀ ਸਾਡਾ ਇੱਥੇ ਇਕੱਠ ਹੁੰਦਾ ਸਾਡੇ ਨਗਰ ਦਾ। ਉਸ ਟਾਈਮ ਸਾਡੇ ਕੋਲੇ ਹਰ ਇੱਕ ਪੱਤਰਕਾਰ ਨੂੰ ਜਦੋਂ ਪਤਾ ਲੱਗ ਜਾਂਦਾ ਵੀ ਇੱਦਾਂ ਕਰਕੇ ਠੂਠੇ ਨਗਰ ਨੇ ਇਕੱਠ ਕੀਤਾ ਹੋਇਆ, ਉਸੇ ਟਾਈਮ ਹੀ ਸਾਡੇ ਕੋਲੇ ਪੱਤਰਕਾਰ ਇੱਥੇ ਪਹੁੰਚਦੇ ਆ। ਡੇਲੀ ਤਕਰੀਬਨ ਸਾਡਾ ਇਕੱਠ ਹੁੰਦਾ, ਡੇਲੀ ਡੇਲੀ ਹਰ ਪੱਤਰਕਾਰ ਸਾਡੇ ਕੋਲੇ ਆਉਂਦਾ। ਦੇਖੋ, ਉਹਨਾਂ ਪੱਤਰਕਾਰਾਂ ਨੂੰ ਅਸੀਂ ਇਹੀ ਖਬਰਾਂ ਦੇ ਰਹੇ ਹਾਂ ਵੀ ਸਾਨੂੰ ਕਿਤੇ ਇਹ ਨਾ ਸੋਚ ਲਏ ਸਰਕਾਰ ਕਿ ਇਹ ਚੁੱਪ ਕਰਕੇ ਬੈਠ ਗਏ। ਅਸੀਂ ਚੁੱਪ ਕਰਕੇ ਬੈਠਣ ਵਾਲੇ ਨਹੀਂ ਆ। ਲੇਕਿਨ ਜੋ ਤਿਰੰਗਾ ਝੰਡਾ ਹੈ, ਤਿਰੰਗਾ ਝੰਡਾ ਮਿਲਿਆ ਸਾਨੂੰ, ਤਿਰੰਗਾ ਝੰਡਾ ਆਜ਼ਾਦੀ ਵਾਸਤੇ ਮਿਲਿਆ, ਤਾਂ ਲਾਲ ਰੰਗ, ਥੱਲੇ ਸ਼ਾਂਤੀ ਵਾਲਾ ਰੰਗ ਚਿੱਟਾ ਔਰ ਥੱਲੇ ਹਰਾ ਰੰਗ। ਕਿਸ ਕਰਕੇ ਹਰਾ ਰੰਗ? ਕਿਉਂਕਿ ਸਾਡੀ ਕਿਸਾਨੀ ਦੀ ਹਰਿਆਲੀ ਦਾ ਨਿਸ਼ਾਨ ਹੈ ਉਹ। ਅਸੀਂ ਹਰਿਆਲੀ ਪੈਦਾ ਕੀਤੀ ਹੈ ਜ਼ਮੀਨ ਦੇ ਵਿੱਚ। ਅਸੀਂ ਜ਼ਮੀਨ ਦੇ ਵਿੱਚੋਂ ਅਨਾਜ ਪੈਦਾ ਕਰਕੇ ਬਾਹਰਲੀਆਂ ਕੰਟਰੀਆਂ ਨੂੰ ਭੇਜ ਰਹੇ ਹਾਂ। ਐਡੇ ਐਡੇ ਟਿੱਬੇ ਸੀ, ਟਿੱਬੇ ਪੱਧਰ ਕਰਕੇ ਅਸੀਂ ਝੋਨੇ ਲਾ ਲਾ ਕੇ ਬਾਹਰਲੀਆਂ ਕੰਟਰੀਆਂ ਦਾ ਢਿੱਡ ਭਰ ਰਹੇ ਹਾਂ। ਲੇਕਿਨ ਅੱਜ ਸਰਕਾਰਾਂ ਸਾਥੋਂ ਉਹਨਾਂ ਦੇ ਢਿੱਡ ਭਰਾ ਕੇ ਸਾਥੋਂ ਜ਼ਮੀਨਾਂ ਖੋਹ ਰਹੀ ਆ। ਪਰ ਸਾਡੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਡੇਲੀ ਦੀ ਡੇਲੀ ਸਾਡੇ 4-5 ਬੰਦੇ ਟੋਲੀਆਂ ਬਣਾ ਕੇ ਸਾਰੀ ਜ਼ਮੀਨ ਦੇ ਉੱਤੇ ਗੇੜਾ ਦਿੰਦੇ ਆ ਔਰ ਉਹਨਾਂ ਕੋਲੇ ਗੰਡਾਸੇ ਹੁੰਦੇ ਆ। ਕਿਤੇ ਸਰਕਾਰਾਂ ਇਹ ਨਾ ਸੋਚ ਲੈਣ ਕਿ ਚੁੱਪ ਕਰਕੇ ਇੱਥੇ ਖੁੰਡਾਂ ਤੇ ਬੈਠੇ ਨੇ ਜਾਂ ਸੱਥ 'ਚ ਬੈਠੇ ਨੇ। ਅਸੀਂ ਇੱਥੇ ਨਹੀਂ ਬੈਠੇ। ਸਾਡੇ ਬੰਦੇ ਆ ਜਿਹੜੇ ਗੰਡਾਸੇ ਲੈ ਕੇ ਗੇੜੇ ਦਿੰਦੇ ਆ। ਅਗਰ ਕੋਈ ਸਰਕਾਰ ਦਾ ਬੰਦਾ ਆ ਗਿਆ ਜ਼ਮੀਨ ਰੋਕਣ ਵਾਸਤੇ ਇੱਥੇ ਆ ਗਏ, ਉੱਥੇ ਉੱਥੇ ਨੂੰ ਵੱਢ ਦਿੱਤਾ ਜਾਊਗਾ, ਉਹਨੂੰ ਛੱਡਿਆ ਨਹੀਂ ਜਾਊਗਾ। ਪਰ ਸਾਡੇ ਕਿਸਾਨ ਵੀਰ, ਹੁਣ ਸਾਡਾ ਨਗਰ ਜਾਗਿਆ ਹੋਇਆ। ਇਹ ਇਹੋ ਜਿਹੀ ਗੱਲ ਨਹੀਂ ਹੈਗੀ ਸਾਡਾ ਨਗਰ ਸੁੱਤਾ ਪਿਆ, ਸਾਡਾ ਨਗਰ ਜਾਗਿਆ। ਅਸੀਂ ਇੱਕ ਵੀ ਖੁੱਡ ਜ਼ਮੀਨ ਦਾ ਸਰਕਾਰ ਨੂੰ ਨਹੀਂ ਦੇਵਾਂਗੇ। ਸਰਕਾਰ ਸਾਡੀ ਜ਼ਮੀਨ ਕਿੱਲਾ ਲੈ ਕੇ ਸਾਨੂੰ 1200 ਗਜ ਜ਼ਮੀਨ ਦੇ ਰਹੀ ਆ, 200 ਗਜ ਮਕਾਨ ਦੁਕਾਨ ਪਾਉਣ ਵਾਸਤੇ, 100 ਗਜ ਘਰ ਪਾਉਣ ਵਾਸਤੇ। ਕੀ ਗੱਲ, ਸਾਡੀ ਕਿੱਲਾ ਜ਼ਮੀਨ ਆ, ਸਾਡੇ ਕਿੱਲੇ ਦੇ ਵਿੱਚੋਂ ਸਾਡੀ ਜ਼ਮੀਨ ਸਾਨੂੰ ਦੇ ਰਹੀ ਆ।
ਔਰ ਸਾਡੀ ਜ਼ਮੀਨ ਸਾਰੀ ਸਾਰੀ ਆਪ ਰੱਖ ਰਹੀ ਆ ਉਹ। ਸਾਨੂੰ ਕੀ ਦੇ ਰਹੀ ਆ? 30,000 ਰੁਪਇਆ ਠੇਕੇ ਦਾ। 30,000 ਰੁਪਏ ਨਾਲ ਅਸੀਂ ਕੀ ਜਵਾਕਾਂ ਦਾ ਨਹਾਉਣ ਧੋਣ ਕਰਦਾ, ਕੀ ਲੀੜਾ ਕੱਪੜਾ ਲਿਆ ਦਾਂਗੇ? ਜਿਹੜੇ ਐਡੇ ਐਡੇ ਅਸੀਂ ਕਰਜ਼ੇ ਚੱਕੇ ਆ ਜ਼ਮੀਨਾਂ ਦੇ ਉੱਤੇ, ਉਹ ਕਰਜ਼ੇ ਸਾਡੇ ਕੌਣ ਦੇਊਗਾ? 30,000 ਨਾਲ ਸਾਡਾ ਕਰਜ਼ਾ ਪੂਰਾ ਹੋ ਜਾਊਗਾ? ਜਾਂ ਤੁਸੀਂ ਦੱਸੋ ਕਰਜ਼ਾ ਪੂਰਾ ਹੋ ਜਾਊਗਾ? ਹੋ ਜਾਊਗਾ ਕਰਜ਼ਾ ਪੂਰਾ? ਅਸੀਂ ਨਾਲ ਦੀ ਨਾਲ ਇਹ ਦਿਹਾੜੀਆਂ ਕਰਦੇ ਹਾਂ, ਨਾਲ ਦੀ ਨਾਲ ਦੀ ਖੇਤੀ ਕਰਦੇ ਹਾਂ, ਅਸੀਂ ਫੇਰ ਆਪਦਾ ਕਰਜ਼ਾ ਮੋੜ ਰਹੇ ਹਾਂ ਜਿਹੜਾ ਕਿਸ਼ਤਾਂ ਤੇ ਅਸੀਂ ਕਰਜ਼ੇ ਚੱਕੇ ਨੇ। ਬਾਕੀ ਜਦੋਂ 30,000 ਰੁਪਇਆ ਸਾਨੂੰ ਠੇਕੇ ਦਾ ਦੇਣ ਲੱਗ ਗਈ ਸਰਕਾਰ, ਅਸੀਂ ਕਰਜ਼ਾ ਕਿੱਥੋਂ ਮੋੜਾਂਗੇ? ਇਹ ਸਰਕਾਰਾਂ ਸਾਨੂੰ ਜਵਾਬ ਦੇਣ, ਕਿੱਥੋਂ ਖਰਚਾ ਕੌਣ ਦੇਊਗਾ ਸਾਡਾ ਖਰਚਾ? ਲੇਕਿਨ ਸਾਡੇ ਜਵਾਕ ਸਾਨੂੰ ਆਪਦੇ ਹੱਥੀਂ ਮਾਰਨੇ ਪੈਣਗੇ ਜੇਕਰ ਸਾਡੀਆਂ ਜ਼ਮੀਨਾਂ ਖੋਹ ਲਈਆਂ, ਲੇਕਿਨ ਅਸੀਂ ਜ਼ਮੀਨ ਇੱਕ ਖੁੱਡ ਵੀ ਨਹੀਂ ਖੋਣ ਦੇਵਾਂਗੇ। ਹੁਣ ਸਾਡੀਆਂ ਮਾਤਾਵਾਂ ਧੱਕੇ ਨਾਲ ਕਿਉਂ ਆ ਕੇ ਖੋਹਣ?
ਧੱਕੇ ਨਾਲ ਆ ਕੇ ਖੋਣ ਫਿਰ?
ਹੁਣ ਸਾਡੀਆਂ ਮਾਤਾਵਾਂ ਭੈਣਾਂ ਨੇ ਕਹਿਤੀਆਂ, ਤੁਸੀਂ ਟੈਂਟ ਲਾ ਲਓ, ਟੈਂਟਾਂ ਦੇ ਵਿੱਚ 10-10 ਦੀਆਂ ਟੋਲੀਆਂ ਬਣਾ ਲਓ, ਤੁਹਾਡੀ ਰੋਟੀ ਉੱਥੇ ਆਊਗੀ, ਤੁਹਾਡੀ ਚਾਹ ਉੱਥੇ ਆਊਗੀ। ਸਾਡੇ ਗੰਡਾਸੇ ਤਿੱਖੇ ਕਰੇ ਹੋਏ ਨੇ, ਟੈਂਟਾਂ 'ਚ ਹੋਣਗੇ। ਜੇ ਕੋਈ ਆ ਗਿਆ ਗੰਡਾਸਿਆਂ ਨਾਲ ਵੱਢਾਂਗੇ ਅਸੀਂ। ਸਾਡੇ ਕੋਲ ਇਦੂ ਚਾਰਾ ਹੋਰ ਕੁਛ ਨਹੀਂ ਆ ਇੱਥੇ।
ਜੇ ਕੋਈ ਧੱਕੇ ਨਾਲ ਆ ਗਿਆ। ਆ ਖੜਾ ਹੋ ਜਾ ਬਾਬਾ, ਤੂੰ ਤਾਂ ਬੜਾ ਫੈਨ ਸੀ, ਆ ਜਾ ਭਗਵੰਤ ਮਾਨ ਦਾ। ਨਹੀਂ ਨਹੀਂ, ਆ ਜਾ ਆ ਜਾ, ਤੂੰ ਤਾਂ ਉਦੋਂ ਸਰਕਾਰ ਬਣਾਉਣ ਨੂੰ ਕਾਹਲਾ ਸੀ। ਕੀ ਲੱਗਦਾ ਅੱਜ ਪਿੰਡ ਤੇਰੇ ਹੀ ਪਿੰਡ ਨੇ ਬੋਰਡ ਲਾਤਾ ਬਾਹਰ, ਕਾਹ ਤੋਂ?
ਬੋਰਡ?
ਹਾਂ।
ਬੋਰਡ ਜ਼ਮੀਨ ਬਚਾਉਣ ਵਾਸਤੇ ਲਾਇਆ ਸੀਗਾ ਉਹ।
ਅੱਛਾ।
ਤੇ ਉਹਨੇ ਪੱਗ ਤਾਂ ਬੰਨੀ ਹੈ, ਉਹ ਜ਼ਮੀਨ ਬਚਾਉਣ ਵਾਸਤੇ ਲਾਇਆ ਬੋਰਡ ਤਾਂ, ਹੋਰ ਤਾਂ ਕਾਸੇ ਵਾਸਤੇ ਨਹੀਂ।
ਨਹੀਂ ਫਿਰ
ਕੋਈ ਲੋਕਾਂ ਨੂੰ ਦਿਖਾਉਣ ਵਾਸਤੇ ਨਹੀਂ ਅਸੀਂ ਲਾਇਆ ਬੋਰਡ।
ਹਾਂ।
ਕੋਈ ਸਾਡਾ ਪਿੰਡ ਦੀ ਸ਼ੋਅ ਕਰਨ ਵਾਸਤੇ ਨਹੀਂ ਲਾਇਆ ਬੋਰਡ।
ਹਾਂ।
ਉਹ ਤਾਂ ਜ਼ਮੀਨ ਬਚਾਉਣ ਵਾਸਤੇ ਹੈ।
ਤੇ ਜੇ ਹੁਣ ਆਮ ਆਦਮੀ ਪਾਰਟੀ ਵਾਲਾ ਆ ਗਿਆ, ਤੁਸੀਂ ਕਿਹਾ ਵੜਨ ਨਹੀਂ ਦੇਣਾ ਇੱਥੇ?
ਆਮ ਆਦਮੀ ਪਾਰਟੀ ਵਾਲਾ?
ਹਾਂ।
ਆਮ ਆਦਮੀ ਪਾਰਟੀ ਵਾਲਾ ਨਾ ਮੈਨੂੰ ਸੜਕ ਤੇ ਕਿਤੇ ਇਕੱਲੇ ਨੂੰ ਮਿਲ ਜੇ, ਭਾਵੇਂ ਉਹਨਾਂ ਪੰਜ ਸੱਤ ਹੀ ਹੋਣ।
ਅੱਛਾ।
ਕੋਈ ਬਾਡੀਗਾਰਡ ਜੇ ਹੁੰਦੇ ਨੇ ਨਾ ਇਹਨਾਂ ਦੇ, ਉਹ ਦੂਜੀਆਂ ਵਰਦੀਆਂ ਪਾ ਕੇ। ਮੈਂ ਤਾਂ ਸਾਡੀ ਕਮੇਟੀ ਨੂੰ ਵੀ ਲੜਦਾ ਸੀ ਇੱਕ ਦਿਨ, ਮੈਂ ਕਿਹਾ ਜਿੱਦੇ ਵਿਜੇ ਸਿੰਗਲਾ ਆਇਆ, ਤੁਸੀਂ ਮੈਨੂੰ ਤਾਂ ਸੱਦ ਲੈਂਦੇ ਯਾਰ। ਖਾਈ ਪੀ ਬੈਠਿਆ, ਸਾਰਾ ਕੁਝ ਹੋਇਆ ਪਿਆ। ਥਾਪੜੇ ਦੋ ਧਰ ਦਿੰਦਾ, ਮੈਂ ਹਟਦਾ ਨਹੀਂ ਸੀਗਾ, ਪਿਓ ਦੀ ਸਹੁੰ ਲੈ। ਮੈਂ ਤਾਂ ਲਾਉਂਦਾ ਉਹਦੇ ਵਿਜੇ ਸਿੰਗਲੇ ਦੇ।
ਤਾਂ ਵੋਟਾਂ ਪਾਈਆਂ ਉਦੋਂ ਉਹਨੂੰ।
ਵੋਟਾਂ ਅੱਡ ਗੱਲ ਯਾਰ, ਵੋਟਾਂ ਵਾਲੀ ਅੱਡ ਗੱਲ ਹੈ। ਉਹ ਉਦੋਂ ਪਾਈਆਂ ਵੋਟਾਂ, ਹੁਣ ਇਹ ਹੋਰ ਕੁਝ ਬਣ ਗਿਆ, ਅਸੀਂ ਹੋਰ ਬਣ ਗਏ। ਨਾਲ ਹੀ ਜਿਹਦੇ ਮੈਂ ਇਹ ਬਦਲ ਗਏ, ਅਸੀਂ ਬਦਲ ਗਏ।
ਭਗਵੰਤ ਮਾਨ ਆਏ ਕਾਹਤੋਂ ਬਦਲ ਗਿਆ? ਜ਼ਮੀਨਾਂ ਕਾਹਤੋਂ ਖੋਹਣ ਲੱਗ ਗਿਆ ਹੁਣ?
ਭਗਵੰਤ ਮਾਨ ਨਹੀਂ ਬਦਲਿਆ ਯਾਰ, ਭਗਵੰਤ ਮਾਨ ਤਾਂ ਬੰਦਾ ਸਹੀ ਹੈ।
ਹਾਂ।
ਉਹ ਜਿਹੜਾ ਮੁੱਖ ਮੰਤਰੀ ਹੈ ਨਾ ਸਾਡੇ ਪੰਜਾਬ ਦਾ, ਉਹਦੇ ਸੱਪ ਲੜਿਆ।
ਅੱਛਾ।
ਹਾਂ।
ਉਹ ਕੌਣ ਆ ਹੁਣ?
ਉਹ ਉਹੀ ਹੈ ਇੱਥੋਂ ਵਾਲਾ ਮਾਸਟਰ ਦਾ ਮੁੰਡਾ।
ਅੱਛਾ।
ਇੱਥੋਂ ਵਾਲਾ ਅਸਤੌਜ ਵਾਲਾ, ਮਹਿੰਦਰ ਮਾਸਟਰ ਦਾ ਅਸਤੌਜ ਵਾਲਾ।
ਉਹ ਬਦਲ, ਮਤਲਬ ਭਗਵੰਤ ਮਾਨ ਨਹੀਂ ਬਦਲਿਆ, ਮੁੱਖ ਮੰਤਰੀ ਹੈ
ਹੁਣ ਕੁਰਸੀ ਤੋਂ ਹੁਣ ਲਾਹ ਦੇ, ਫੇਰ ਪੁੱਤ ਮੇਰੇ ਦਾ ਆ ਕੇ ਬੈਠੂ ਧਰਨਿਆਂ 'ਚ ਵੀ ਮੈਂ ਕੁਰਸੀ ਮਿਲ ਜੇ, ਕੁਰਸੀ ਦੀ ਖਾਤਰ। ਜਦੋਂ ਕੁਰਸੀ ਮਿਲ ਗਈ ਫੇਰ ਬਦਲ ਗਿਆ। ਫਿਰ ਤੁਸੀਂ ਸਾਰਾ ਦਿਨ ਭਗਵੰਤ ਮਾਨ ਦਾ ਹੀ ਲਾਈ ਜਾਂਦੇ ਹੋ ਤਵਾ, ਮੈਥੋਂ ਵੀ ਲਵਾ ਦਿੰਦੇ ਹੋ। ਆਹ ਹਰਿਆਣੇ 'ਚ 35,000 ਕਿੱਲਾ ਆ ਗਿਆ, ਆ ਗਿਆ ਨਾ? ਉਹ ਕਿਹੜਾ ਮੁੱਖ ਮੰਤਰੀ ਨੇ ਦਿੱਤਾ? ਇਹਨੇ ਪੰਜਾਬ ਵਾਲੇ ਨੇ। ਇਹ ਤਾਂ ਜਿੰਨੀ ਸੋਚ ਹੈ ਸਾਰਾ ਕੁਝ ਸੈਂਟਰ ਦਾ।
ਕੱਲੇ ਸੈਂਟਰ ਦਾ, ਮੋਦੀ ਦਾ।
ਨਹੀਂ, ਭਗਵੰਤ ਮਾਨ ਤਾਂ ਕਹਿੰਦਾ ਸਾਡੀ ਪਾਲਿਸੀ ਹੈ ਇਹ।
ਨਹੀਂ, ਇਹਨਾਂ ਦੀ
ਉਹਨੇ ਕਿਹਾ, ਉਹਨੇ ਕੇਂਦਰ ਦਾ ਨਾਂ ਹੀ ਨਹੀਂ ਲਿਆ।
ਲਿਆ ਨਹੀਂ ਫਿਰ ਕੋਈ ਨਹੀਂ, ਆ ਜਾਣ ਦੇ ਭਗਵੰਤ ਮਾਨ ਨੂੰ, ਜੇ ਉਹਨੇ ਨਹੀਂ ਲਿਆ ਤੇ ਹਰਿਆਣੇ 'ਚ ਤਾਂ ਨਹੀਂ ਉਹਨੇ ਲੈਤਾ ਫਿਰ।
ਨਾ। ਹਰਿਆਣੇ 'ਚ ਨਹੀਂ ਲਿਆ, ਪਰ ਉਹ ਕਹਿੰਦਾ ਇੱਥੇ ਮੇਰੀ ਪਾਲਿਸੀ ਹੈ, ਕਿਸਾਨਾਂ ਨੂੰ ਅਮੀਰ ਕਰਨਾ ਮੈਂ।
ਸਾਨੂੰ ਹਰਿਆਣੇ ਤੋਂ ਡਰ ਲੱਗਦਾ, ਹਰਿਆਣੇ ਵਾਲੇ ਕਿਸਾਨਾਂ ਤੋਂ। ਇੱਕ ਪੱਤਰਕਾਰ ਨੇ ਕਿਹਾ ਸੀ ਹਰਿਆਣੇ ਵਾਲਿਆਂ ਨੂੰ, ਕਹਿੰਦਾ ਪੰਜਾਬ ਵਾਲੇ ਤਾਂ ਲੜੀ ਜਾਂਦੇ ਨੇ, ਤੁਸੀਂ ਲੜਦੇ ਨਹੀਂ, ਤੁਸੀਂ ਜ਼ਮੀਨ ਖੰਝਾਓਗੇ। ਜੇ ਉਹਨਾਂ ਤੇ ਉਹਨਾਂ ਨੂੰ ਮੂੰਹ ਪੈ ਗਿਆ, ਫਿਰ ਇੱਧਰ ਵੀ ਉਹ ਪੁਲਿਸ ਵੱਧ ਲੈ ਕੇ ਜਾਂ ਧੱਕਾ ਕਰਨਗੇ ਨਾ, ਕਰਨਗੇ ਨਾ। ਜਦੋਂ ਬੰਦੇ ਨੂੰ ਕਿਹੜਾ ਮੂੰਹ ਪੈ ਜੇ ਕਿਸੇ ਗੱਲ ਦਾ, ਉਹ ਫਿਰ ਐਂ ਕਰਦਾ।
ਤੁਹਾਡੇ ਪਿੰਡ ਦੀ ਜੇ ਹੁਣ ਜਿਵੇਂ ਤੁਸੀਂ ਬੋਰਡ ਲਾਤਾ, ਜੇ ਕੱਲ ਨੂੰ ਧੱਕੇ ਨਾਲ ਆ ਗਏ ਜ਼ਮੀਨ ਲੈਣ, ਸਰਕਾਰ ਆ ਗਈ ਆਪਦੇ ਰੋਹ 'ਚ, ਪੁਲਿਸ ਪਲਸ ਲੈ ਕੇ ਆ ਗਈ ਫੇਰ?
ਜਵਾਕਾਂ ਨੂੰ ਤਾਂ ਪਿੱਛੇ ਰੱਖਾਂਗੇ ਅਸੀਂ ਵੀ ਤੁਸੀਂ ਪਿੱਛੇ ਰਹੋ, ਅਸੀਂ ਆਪ ਮੂਹਰੇ ਹੋਵਾਂਗੇ। ਮੈਨੂੰ 14-15 ਜਣਿਆਂ ਨੇ ਨਾਂ ਲਿਖਿਆ ਹੈ ਵੀ ਮਰਨ ਨੂੰ ਅਸੀਂ ਤਿਆਰ ਹਾਂ, ਮੈਂ ਝੂਠ ਨਹੀਂ ਮਾਰਦਾ।
ਤੂੰ ਵੀ ਵਿੱਚ ਹੀ ਆ?
ਹਾਂ।
ਠੀਕ ਹੈ।
ਮਰ ਜਾਂਗੇ ਫਿਰ ਕੀ ਹੁੰਦਾ? ਉਹ 2 ਸਾਲ ਮੰਗਰੋਂ ਹੋਇਆ ਕਿ ਪਹਿਲਾਂ ਹੋਇਆ, ਇਹ ਤਾਂ ਇੱਕ ਦਿਨ ਤਾਂ ਜਾਣਾ ਹੀ ਆਪਾਂ ਨੇ।
ਨਹੀਂ, ਜਿਵੇਂ ਉਦੋਂ ਇੱਥੇ ਉਹ ਇੱਥੇ ਆਹ ਥੜੇ ਤੇ ਬਹਿ ਕੇ ਤਾਰੀਫਾਂ ਕੀਤੀਆਂ ਸੀ, ਅੱਜ ਮਨ ਨੂੰ ਦੁੱਖ ਹੁੰਦਾ ਵੀ ਯਾਰ ਵੀ ਉਦੋਂ ਬਾਹਲੀਆਂ ਤਾਰੀਫਾਂ ਕਰ ਲਈਆਂ ਤੇ ਹੁਣ ਉਹ ਪਾਲਿਸੀਆਂ ਫੇਰ ਉਹੀ ਉਲਟ ਆ ਗਈਆਂ।
ਜਦੋਂ ਯਾਰ ਆਪਾਂ ਮੈਂਸ ਲੈਂਦੇ ਨਾ ਗੱਭਣ ਕਰਕੇ ਤੇ ਉਹ ਸੂਣ ਵੇਲੇ ਕੁਝ ਵੱਜ ਪੈ ਜੇ, ਫਿਰ ਦੁੱਖ ਤਾਂ ਹੁੰਦਾ ਹੀ ਹੈ ਕਿ ਹੁੰਦਾ ਨਹੀਂ? ਵੀ ਇਹ ਤੇ 1.5 ਲੱਖ ਰੁਪਈਆ ਲਾਇਆ ਤੀ ਯਾਰ ਵੀ ਦੁੱਧ ਦੇਊਗੀ ਇਹ ਭੈਣ ਦਾ, ਵੀ ਸੂਣ ਵੇਲੇ ਜਾਂ ਕੋਈ ਹੋਰ ਹੋ ਗਿਆ ਜਾਂ ਹੋਰ ਹੋ ਗਿਆ, ਵੀ ਯਾਰ ਹੁਣ ਬਹੁਤ ਪੈਸੇ ਲੱਗੇ ਵੀ ਗਏ, ਦੁੱਖ ਤਾਂ ਹੁੰਦਾ ਹਰੇਕ ਗੱਲ ਦਾ।
ਨਹੀਂ ਬਈ ਮੈਂ ਸੁਣਿਆ ਸੀਗਾ ਵੀ ਇੱਕ ਵਾਰੀ ਜਿਹੜਾ ਮਤਲਬ ਵਿਜੇ ਸਿੰਗਲਾ ਨੂੰ ਕਿਉਂ ਮਤਲਬ ਗੁੱਸਾ ਉਹਦੇ ਤੇ ਕਾਹਤੋਂ ਹੈ?
ਵਿਜੇ ਸਿੰਗਲੇ ਤੇ ਉਹ ਆ ਕੇ ਨਾ ਇੱਥੇ ਕਿਸੇ ਦੇ ਘਰੇ ਆਇਆ ਸੀ, ਸਾਡੇ ਉੱਥੇ ਮੋੜ 'ਚ ਘਰ ਹੈ ਸਰਪੰਚਾਂ ਦਾ, ਉਹਨਾਂ ਦੇ ਘਰੇ ਉਹਨਾਂ ਨੇ ਬਿਸਕੁਟ 'ਚ ਵੀ ਚਾਹ ਜੀ ਕਰੀ ਉਹਨੂੰ। ਅਸੀਂ ਯਾਰ ਗੁੱਸਾ ਆਇਆ, ਉਹ ਤਾਂ ਕੱਲਾ ਆਇਆ, ਉੱਥੇ 20 ਆਦਮੀ ਗਏ ਸਾਡੇ ਪਿੰਡ ਦੇ, ਅਸੀਂ 500 ਗਏ ਉਹਦੇ ਬਾਹਰ ਕੇ, ਆਪ ਕੱਲਾ ਨਹੀਂ ਆਇਆ। ਮੰਗ ਪੱਤਰ ਤਾਂ ਫੜਨ ਆਉਣਾ ਸੀ ਉਹਨੇ, 500 ਬੰਦਾ ਹੋਊ ਘੱਟੋ ਘੱਟ। ਜਦੋਂ ਉਹਦੇ ਬਾਹਰ ਕੇ ਗਏ ਆ ਇਹਦੇ ਬਾਰੇ ਜ਼ਮੀਨ ਬਾਰੇ, ਚੰਡੀਗੜ੍ਹ ਨੂੰ ਭੱਜ ਗਿਆ। ਉਹ ਤਾਂ ਉਹੀ ਲੱਤਾਂ ਦੀ ਲਾਇਕ ਹੈ ਵੀ ਤੂੰ ਆਪ ਤਾਂ ਸਾਡੇ ਬੰਦੇ ਇਕੱਠੇ ਕਰਕੇ ਉਹਨਾਂ ਨੂੰ ਸੁਝਾਅ ਦਿੰਦਾ ਤੇ ਤੂੰ ਸਾਡਾ ਮੰਗ ਪੱਤਰ ਵੀ ਨਹੀਂ ਫੜਿਆ। ਉਹ ਤੇ ਤਾਂ ਫਿਰ ਹਾਂ ਨਾ, ਜ਼ਮੀਨ ਦਾ ਵੀ ਹੈ, ਇਹ ਮਨ 'ਚ ਗੁੱਸੇ ਦਾ ਬਾਹਲੇ ਨੇ।
ਇਹ ਮਨ 'ਚ ਗੁੱਸਾ ਹੈ।
ਕਿੰਨੇ ਕੁ ਗਿਣਿਆ ਮੈਂ ਤੈਨੂੰ? ਵੋਟਾਂ ਪਾ ਕੇ ਮੰਤਰੀ ਬਣਾਇਆ ਤੀ, ਜੇਲ੍ਹ ਕੀ ਲੈਣ ਗਿਆ? ਜੇ ਹੇਰਾ ਫੇਰੀ ਉੱਥੇ ਪੈਸੇ ਖਾਂਦਾ ਸੀ, ਹੇਰਾ ਫੇਰੀ ਕਰਦਾ ਫੇਰ ਗਿਆ। ਸਭ ਮਾਨਸਾ ਨੂੰ ਤਾਂ ਕਾਲਸ ਦਾ ਟਿੱਕਾ ਇਹਨੇ ਖੱਟ ਕੇ ਦੇਤਾ ਸ਼ੇਰ ਨੇ ਵੀ ਮਾਨਸਾ ਦਾ ਐਮਐਲਏ ਜਾਂ ਰਾਹ ਕੁਛ ਕਰ ਗਿਆ।
ਉਹ ਤਾਂ ਹੁਣ ਭਗਵੰਤ ਮਾਨ ਨੇ ਕਲੀਨ ਚਿੱਟ ਦੇਤੀ ਇਹਨੂੰ।
ਉਹ ਹੁਣ ਤਾਂ ਦੇਤੀ, ਉਦੋਂ ਤਾਂ ਸੀ ਨਾ ਗੁੱਸਾ ਤਾਂ। ਜੇ ਤੂੰ ਹੁਣ ਅੱਜ ਗੋਲੀਆਂ ਖਾਣ ਲੱਗ ਗਿਆ, ਮੇਰਾ ਮੁੰਡਾ ਕੋਈ ਵੀ ਲੱਗ ਗਿਆ, ਚਾਹੇ ਤੂੰ ਲੱਗ ਗਿਆ, ਫੇਰ ਉਹਦੇ ਤਾਂ ਗੁੱਸਾ ਆਉਂਦਾ, ਉਹ ਤਾਂ ਗੁੱਸਾ ਰਹੂ ਨਾ ਵਿੱਚ, ਚਾਹੇ ਮਗਰੋਂ ਤੂੰ ਸੁਧਰ ਹੀ ਗਿਆ।
ਉਹ ਚੀਜ਼ ਦਾ ਮਨ 'ਚ ਗੁੱਸਾ ਹੈ।
ਹਾਂ,
ਸਾਰਿਆਂ ਦੇ ਮਨ 'ਚ ਹੀ ਗੁੱਸਾ ਜੀ ਇਹ ਜ਼ਮੀਨ ਨੂੰ ਲੈ ਕੇ, ਜਿਹੜੀਆਂ ਜ਼ਮੀਨ ਤੇ ਆ ਗਈ।
ਬਿਲਕੁਲ ਜੀ ਬਿਲਕੁਲ। ਜੇ ਕੋਈ ਸਾਨੂੰ ਕਹੇ ਵੀ ਤੁਹਾਡੀ ਕਣਕ ਵੀ ਦੇ ਦਿਓ, ਤੁਹਾਡਾ ਚੁੱਲ੍ਹਾ ਵੀ ਦੇ ਦਿਓ, ਅਸੀਂ ਤੁਹਾਨੂੰ ਰੋਟੀ ਦੇ ਦਿਆ ਕਰਾਂਗੇ ਹੱਥ ਨੂੰ।
ਹਾਂ।
ਪਹਿਲੀ ਗੱਲ ਮੈਂ, ਤੁਸੀਂ ਪੱਤਰਕਾਰ ਹੋ, ਪੱਤਰਕਾਰੀ ਦੀ ਸਹੁੰ ਲੱਗੇ ਜੇ ਤੁਸੀਂ ਝੂਠ ਬੋਲੋ। ਜਿਹੜਾ ਕੰਮ ਇਹ ਹੋ ਰਿਹਾ, ਕੀ ਸਰਕਾਰਾਂ ਇਹ ਕੰਮ ਕਰਦੀਆਂ ਹੁੰਦੀਆਂ ਕਿ ਡਕੈਤ ਕਰਦੇ ਹੁੰਦੇ? ਸਿੱਧੀ ਜਿਹੀ ਸਿੰਪਲ ਜਿਹੀ ਗੱਲ ਹੈ।
ਬਿਲਕੁਲ, ਇਹ ਤਾਂ ਏਜੰਟਾਂ ਵਾਲਾ ਕੰਮ ਹੋ ਰਿਹਾ, ਜਿਵੇਂ ਕੋਈ ਵਿੱਚ
ਏਜੰਟਾਂ ਦੀ ਗੱਲ ਕਰਦੇ ਹੋ ਤਾਂ ਉੱਥੇ ਆ ਜਾਓ, ਠੀਕ ਹੈ। ਪਿੰਡਾਂ ਵਾਲੇ ਆਮ ਤੌਰ ਤੇ ਅਸੀਂ ਨਾ ਧਿਆਨ ਨਹੀਂ ਦਿੰਦੇ ਬਾਹਰ। ਜਦ ਈਸਟ ਇੰਡੀਆ ਕੰਪਨੀ ਇੱਥੇ ਆਈ ਹੈ, ਜਦੋਂ ਪੰਜਾਬ ਇੱਕ ਦੇਸ਼ ਹੁੰਦਾ ਸੀ, ਹੁਣ ਤਾਂ ਇੱਕ ਸੂਬਾ ਬਣਾ ਕੇ ਧਰਤਾ ਨਾ ਇਹਨਾਂ ਨੇ, ਜਦੋਂ ਪੰਜਾਬ ਦੇਸ਼ ਹੁੰਦਾ ਸੀ, ਈਸਟ ਇੰਡੀਆ ਕੰਪਨੀ ਨੂੰ ਜਿਹੜਾ ਵਪਾਰ ਕਰਨ ਵਾਸਤੇ ਲੋਨ ਦਿੱਤਾ ਸੀ, ਕਰਜ਼ਾ ਦਿੱਤਾ ਸੀ, ਉਹ ਰੌਚਾਈਲਡ ਨੇ ਦਿੱਤਾ ਸੀ, ਰੌਚਾਈਲਡਾਂ ਨੇ ਦਿੱਤਾ ਸੀ। ਮਾਰਗਨ, ਰੌਕਫੈਲਰ, ਰੌਚਾਈਲਡ, ਉਹੀ ਬੰਦਿਆਂ ਨੇ ਫੇਰ ਤੋਂ ਉਹੀ ਸਾਰੀਆਂ ਚੀਜ਼ਾਂ ਲਾਗੂ ਕਰਤੀਆਂ। ਉਹਨਾਂ ਨੇ ਵੀ ਈਸਟ ਇੰਡੀਆ ਕੰਪਨੀ ਨੇ ਕਿਵੇਂ ਕਬਜ਼ਾਇਆ ਸੀ ਇਹ ਸਾਰਾ ਖਿੱਤਾ, ਇਦਾਂ ਹੀ ਕਬਜ਼ਾਇਆ ਸੀ ਨਾ, ਥੋੜ੍ਹੇ ਥੋੜ੍ਹੇ ਕਰਕੇ, ਥੋੜ੍ਹੇ ਥੋੜ੍ਹੇ ਕਰਕੇ ਵਿੱਚ ਵੜਦੇ ਵੜਦੇ ਸਾਰਾ ਕੁਝ ਖੋਲ੍ਹਿਆ ਸੀ। ਸੇਮ ਪਾਲਿਸੀ ਹੈ, ਉਹੀ ਲੋਕਾਂ ਦਾ ਸਾਥ ਹੈ ਇਹਨਾਂ ਨੂੰ। ਕਾਰਪੋਰੇਟ ਕੌਣ ਨੇ? ਉਹੀ ਨੇ, ਉੱਥੋਂ ਹੀ ਚੱਲਦੀ ਆ ਸਾਰੀ ਗੱਲ। ਤਾਂ ਭਗਵੰਤ ਮਾਨ ਨੂੰ ਚਾਹੀਦਾ ਸੀਗਾ, ਇੱਥੋਂ ਬੜੀ ਮਾਣ ਨਾਲ ਭੇਜਿਆ ਸੀ ਉਹਨੂੰ, ਤੇ ਉਹ ਤਾਂ ਪਤੰਦਰ ਦਾਤੀ ਧਰ ਕੇ ਬਹਿ ਗਿਆ ਇੱਥੇ। ਇਹ ਗੈਰ ਮਨੁੱਖੀ ਆ। ਲੱਖ ਲੀਗਲੀ ਤੁਸੀਂ ਇਹਨੂੰ ਸਾਬਤ ਕਰ ਦਿਓ ਕਿ ਕਾਨੂੰਨੀ ਤੌਰ ਤੇ ਇਹ ਠੀਕ ਹੈ, ਪਰ ਇਹ ਗੈਰ ਮਨੁੱਖੀ ਆ, ਬੰਦਾ ਨਹੀਂ ਕਰਦਾ। ਕੌਣ ਖੋਹੰਦਾ ਕਿਸੇ ਦੀ ਰੋਜੀ? ਕਿੱਥੇ ਜਾਣਗੇ ਦੱਸੋ ਇਹ? ਕਿੱਥੇ ਜਾਈਏ? ਜਵਾਕਾਂ ਨੂੰ ਕਿੱਥੇ ਲੈ ਕੇ ਜਾਈਏ? ਗੈਰ ਮਨੁੱਖੀ ਹੈ। ਜੇ ਥੋਥੋਂ ਤੁਹਾਡੀ ਰੋਟੀ ਖੋਹ ਲਈ ਅਸੀਂ, ਤਾਂ ਫਿਰ ਅਸੀਂ ਗੌਰਮੈਂਟ ਕਾਹਦੀ ਆ? ਫਿਰ ਤਾਂ ਡਕੈਤ ਹੋਏ ਨਾ, ਫਿਰ ਤਾਂ ਨਾਦਰ ਤੇ ਅਬਦਾਲੀਆਂ ਨੂੰ ਵੀ ਗਾਹਾਂ ਲੰਘੇ ਅਸੀਂ। ਤਾਂ ਸੋਚਣਾ ਬਣਦਾ ਉਹਨੂੰ। ਇਹ ਤਾਂ ਸਿਰ ਲੱਗਣ ਨੂੰ ਥਾਂ ਕਰਤੀ ਉਹਨੇ।
ਵੜਨ ਦਿਓਗੇ ਫਿਰ ਜ਼ਮੀਨ ਲੈਣਾ ਆਉਣਾ ਦਿਓਗੇ?
ਕੋਈ ਨਹੀਂ, ਆ ਜਾਣ, ਆ ਜਾਣ, ਉਹ ਤਾਂ ਬੜੇ ਤੋਂ ਪਤਾ ਲੱਗੂਗਾ ਨਾ। ਆ ਜਾਣ, ਕੋਈ ਗੱਲ ਨਹੀਂ। ਫਿਰ ਡਕੈਤ ਜਦੋਂ ਸਾਡੇ ਘਰੇ ਆ ਹੀ ਪਿਆ, ਕੋਈ ਨਹੀਂ, ਚਾਹ ਪਾਣੀ ਚੰਗਾ ਪਿਆਵਾਂਗੇ।
ਰੋਸ ਹੈ ਜੀ ਬਜ਼ੁਰਗੋ, ਮਤਲਬ ਜਿਹੜੀ ਇਹ ਚੀਜ਼ ਤੁਸੀਂ ਬੋਰਡ ਲਾਤਾ ਆਪਦੇ ਪਿੰਡ ਦੇ ਵਿੱਚ, ਬੰਦਾ ਸਰਕਾਰ ਚੁਣਦਾ ਹੈ, ਚਲੋ ਠੀਕ ਹੈ ਕਈ ਬੰਦੇ ਵੋਟਾਂ ਪਾਉਂਦੇ ਆ, ਕਈ ਨਹੀਂ ਪਾਉਂਦੇ, ਪਰ ਫਿਰ ਵੀ ਹੁੰਦਾ ਕਿ ਸਰਕਾਰ ਚੁਣੀ ਹੈ ਯਾਰ, ਲੋਕ ਹਿੱਤ ਦੇ ਕੰਮ ਕਰੂਗੀ। ਅੱਜ ਉਸੇ ਸਰਕਾਰ ਨੂੰ, ਉਸੇ ਹੀ ਪਾਰਟੀ ਨੂੰ ਇਹ ਕਹਿਣਾ ਪੈ ਰਿਹਾ ਕਿ ਪਿੰਡ ਨਾ ਵੜਿਓ ਭਾਈ।
ਇਹਨਾਂ ਨੇ ਇਹ ਗਲਤ ਕੰਮ ਕਰਦੇ ਆ। ਜਿਹੜੀ ਜ਼ਿਮੀਂਦਾਰਾਂ ਕੋਲੇ ਵਾਹਣ ਹੈ, ਕਿਸੇ ਕੋਲੇ ਠੇਕੇ ਤੇ ਲੈਂਦਾ ਕੋਈ, ਕੋਈ ਕਮੇ ਆ, ਇੱਕ ਜਾਇਦਾਦ ਦੇ ਸਿਰ ਤੇ ਥੋੜ੍ਹੀ ਤੇ ਆਪਦੀ ਰੋਟੀ ਖਾਂਦਾ। ਵਿੱਚ ਇੱਥੇ ਠੂਠਿਆਂ ਦੀ ਲਾ ਲਓ, ਜਿਹੜੇ ਵਾਹਣ ਸਾਡੇ ਵਿੱਚ ਆਏ ਹੈ, ਅਸੀਂ ਖੁਦ ਦੁੱਧ ਪਾਉਣੇ ਆ, ਕੁਛ ਅਸੀਂ ਕਣਕ ਕਰਦੇ ਹਾਂ, ਕੁਛ ਝੋਨਾ ਲਾ ਕੇ ਗੁਜ਼ਾਰਾ ਕਰਦੇ ਹਾਂ। ਜਦੋਂ ਸਾਡੀ ਜਾਇਦਾਦ ਹੀ ਬਾਗੀ, ਘਰ ਬਾਗੇ, ਅਸੀਂ ਕਿੱਥੇ ਜਾਵਾਂਗੇ? ਇੱਥੋਂ ਤਾਂ ਅਸੀਂ ਮਰੇ ਚੰਗੇ, ਜਾਂ ਸਾਨੂੰ ਗੋਲੀਆਂ ਦੇ ਦਿਆ ਕੇ।
ਦੱਸੋ ਅਸੀਂ ਕਰਾਂਗੇ ਕੀ? ਸਾਡੀ ਮੂਹਰੋਂ ਜਦੋਂ ਥਾਲੀ ਖੋਲੀ, ਸਾਨੂੰ ਬਹੁਤ ਦੁੱਖ ਆ ਇਸ ਦਾ। ਅਸੀਂ ਉਹਨੂੰ ਇੱਥੇ ਪਿੰਡ ਦੇ ਵਿੱਚ ਵੜਨ ਵੀ ਨਹੀਂ ਦਿੰਦੇ ਨਾ ਮਹਾ ਆਈ ਜਾਵੇ। ਹਾਂ।
ਕੀ ਲੱਗਦਾ ਜਿਵੇਂ ਬੋਰਡ ਲਾਤਾ ਜੀ, ਹੁਣ ਪਿੰਡ 'ਚ ਐਂਟਰੀ ਬੈਨ ਆਮ ਆਦਮੀ ਪਾਰਟੀ ਦੀ?
ਆ ਬੈਨ ਹੈ ਜੀ।
ਨਹੀਂ ਵੜਨ ਦਿੰਦੇ?
ਨਹੀਂ ਵੜਨ ਦਿੰਦੇ।
ਪੂਰਾ ਹੀ ਗੁੱਸਾ ਆ ਗਿਆ?
ਪੂਰਾ ਹੀ ਗੁੱਸਾ ਹੀ ਹੈ, ਜਦੋਂ ਜ਼ਮੀਨਾਂ ਆ ਗਈਆਂ ਸਾਡੀਆਂ, ਖੋਹ ਲਈਆਂ ਇਹਨਾਂ ਨੇ, ਫਿਰ ਕੀ ਕਰਾਂਗੇ?
ਤੁਹਾਨੂੰ ਚਾਹੀਦੀ ਹੈ ਜੀ ਪਲਾਟ ਚਾਹੀਦੇ ਤੁਹਾਨੂੰ?
ਪਲਾਟਾਂ ਤੋਂ ਕਰ ਪਲਾਟ ਜੀ ਕਰਾਂਗੇ ਅਸੀਂ।
ਹਾਂ।
ਪਲਾਟ ਜੀ ਕਰਾਂਗੇ, ਨਾ ਉੱਥੇ ਮੈਸ ਰਹੇ ਨਾ ਕੋਈ ਬੰਦਾ ਰਹੇ ਉੱਥੇ।
ਪਲਾਟ ਨਾਲ ਸਰ ਜਾਂਦਾ ਜੀ ਜ਼ਿਮੀਦਾਰ ਦਾ ਜ਼ਮੀਨ ਤੋਂ ਬਿਨਾ?
ਨਾ ਜੀ, ਨਾ ਨਾ।
ਹੈ ਜੀ?
ਪਲਾਟ ਨਾਲ ਕਿੱਥੋਂ ਜਰੂਗਾ ਜੀ?
ਹਾਂ।
ਪਲਾਟ 'ਚ ਕੀ ਕਰਾਂਗੇ ਅਸੀਂ? ਦੁਕਾਨ ਅਸੀਂ ਨਹੀਂ ਕਰ ਸਕਦੇ।
ਉਹ ਕਹਿੰਦੇ ਪਲਾਟ ਮਹਿੰਗਾ ਵਿਕ ਜੂਗਾ।
ਮਹਿੰਗਾ ਜਦੋਂ ਵਿਕੂਗਾ ਦੇਖੀ ਜਾਊ। ਉਹ ਵੀ ਦੱਬ ਲੈਣਗੇ ਵਿੱਚ ਬਾਗਲ ਤੇ ਜਦੋਂ।
ਖੁਸ਼ ਹੋ ਪਲਾਟ ਲੈ ਕੇ?
ਨਾ ਨਾ ਜੀ, ਅਸੀਂ ਕੋਈ ਕੁਛ ਨਹੀਂ ਲੈਣਾ। ਅਸੀਂ ਨਾ ਜ਼ਮੀਨ ਦੇਣੀ ਹੈ, ਨਾ ਪਲਾਟ ਲੈਣਾ, ਨਾ 200 ਗਜ ਲੈਣੀ ਹੈ।
ਹਾਂ।
ਅਸੀਂ ਕੁਛ ਨਹੀਂ ਦੇਣਾ, ਜ਼ਮੀਨ ਦੇਣੀ ਨਹੀਂ।
ਜੇ ਧੱਕੇ ਨਾਲ ਆ ਗਏ ਫਿਰ?
ਧੱਕੇ ਨਾਲ ਆ ਗਏ, ਦੱਸੀ ਤਾਂ ਜਾਂਦੇ ਨੇ ਸਾਰੇ ਲੋਕ, ਸਾਡੇ ਲਈ ਗੰਡਾਸੇ ਤਿੱਖੇ ਨੇ, ਹੋਰ ਕੀ। ਧੱਕੇ ਨਾਲ ਫਿਰ ਜਾਂ ਆਪ ਮਰਾਂਗੇ ਜਾਂ ਉਹਨਾਂ ਨੂੰ ਮਰਾਂਗੇ, ਮਰਾਂਗੇ ਜਾਂ ਮਾਰਾਂਗੇ, ਹੋਰ ਕੋਈ ਉਹ ਫਾਇਦਾ ਉਹ ਕਹੀ ਜਾਂਦੇ ਨੇ, ਸਾਨੂੰ ਨਹੀਂ ਦਿੰਦਾ ਫਾਇਦਾ।
ਫਾਇਦਾ ਬਹੁਤ ਆ ਜ਼ਮੀਨ ਦੇ ਕੇ ਤੁਹਾਨੂੰ।
ਹਾਂ, ਸਾਨੂੰ ਕੋਈ ਫਾਇਦਾ ਨਹੀਂ ਇਹਦੇ ਵਿੱਚ।
ਜ਼ਮੀਨ ਬਿਨਾ ਕਿਸਾਨ ਜਿਹੜਾ ਜ਼ਿਮੀਦਾਰ ਆ, ਉਹ ਸੋਚ ਸਕਦਾ ਆਪਦਾ ਕੁਛ?
ਕੁਛ ਨਹੀਂ ਸੋਚ ਸਕਦਾ ਜ਼ਮੀਨ ਬਿਨਾਂ। ਜ਼ਮੀਨ ਨਾਲ ਹੀ ਸਾਡਾ ਸਾਰਾ ਕੁਝ ਚੱਲਦਾ, ਜਵਾਕਾਂ ਨੂੰ ਪੜ੍ਹਾਉਂਦੇ ਆ, ਬੱਚੇ ਵਿਆਹੁੰਦੇ ਆ, ਰੋਟੀ ਟੁੱਕ ਖਾਂਦੇ ਆ, ਜ਼ਮੀਨ ਨਾਲ ਕਰਦੇ ਆ ਸਭ ਕੁਝ।
ਜ਼ਮੀਨ ਨਾਲ ਕਰ।
ਹਾਂ, ਸਾਥੋਂ ਕਿੱਲਾ ਲੈ ਕੇ ਸਾਨੂੰ ਡੂਢ ਕਨਾਲ ਦਿੰਦੇ ਨੇ ਉਹ, ਸਾਨੂੰ ਉਹਦਾ ਕੀ ਦਿੰਦੇ ਨੇ?
ਹਾਂ।
ਸਾਢੇ ਪੰਜ ਛੇ ਕਨਾਲਾਂ ਦਾ ਕੀ ਦਿੰਦੇ ਨੇ ਸਾਨੂੰ? ਉਹਦਾ ਦਵਾਨੀ ਵੀ ਨਹੀਂ ਦਿੰਦੇ। ਸਾਡੀ ਜ਼ਮੀਨ ਚੋਂ ਸਾਨੂੰ ਹੀ ਦਿੰਦੇ ਨੇ। ਇਹ ਨਹੀਂ ਗੱਡੀ ਚੱਲਦੀ। ਠੀਕ ਹੈ।
ਪਲਾਟ ਲੈ ਲਓਗੇ ਪਲਾਟ?
ਕਰੋਨਾ ਵੇਲੇ ਸਾਰੀਆਂ ਫੈਕਟਰੀਆਂ ਸਾਰਾ ਕੁਝ ਬੰਦ ਹੋ ਗਿਆ ਸੀ ਨਾ, ਬੱਸਾਂ, ਟਰੱਕ ਕੀ ਸਾਰਾ ਕੁਝ। ਕੱਲਾ ਜ਼ਮੀਨ ਦਾ ਚੱਲਦਾ ਸੀ ਕੰਮ। ਖੇਤੋਂ ਕੱਖ ਲਿਆਉਣੇ, ਖੇਤ ਜਾਣਾ, ਖੇਤੋਂ ਕਣਕ ਵੱਢ ਕੇ ਲਿਆਉਣੀ ਜਾਂ ਤੂੜੀ ਤੱਪਾ। ਉਦੋਂ ਜ਼ਮੀਨ ਬਿਨਾਂ ਤਾਂ ਸਾਰਾ ਹਿੰਦੁਸਤਾਨ ਮਰ ਜੂਗਾ ਇਹ ਲਾਲਾ ਸਾਹਿਬ। ਜੇ ਜ਼ਿਮੀਂਦਾਰ ਖੜ ਗਿਆ ਨਾ, ਵੀ ਇਹ ਤੂੰ ਹਿਸਾਬ ਲਾ ਲਈ, ਸਾਰਾ ਹਿੰਦੁਸਤਾਨ ਮਰੂ। ਅੱਜ ਸਾਰਾ ਹਿੰਦੁਸਤਾਨ ਜ਼ਿਮੀਂਦਾਰ ਦੇ ਸਿਰ ਤੇ ਚੱਲਦਾ ਹੈ।
ਮਤਲਬ ਪਲਾਟ ਲੈ ਕੇ ਖੁਸ਼ ਨਹੀਂ ਤੁਸੀਂ?
ਨਹੀਂ ਨਹੀਂ ਨਹੀਂ, ਪਲਾਂਟ ਹੁਣ ਜੇ ਪਲਾਂਟ ਦੀ ਸਾਨੂੰ ਲੋੜ ਹੋਊ, ਹੁਣ ਨਹੀਂ ਅਸੀਂ ਲੈ ਪਾ ਲਾਂਗੇ। ਜ਼ਮੀਨ ਸਾਡੀ, ਸਾਡੀ ਜੁੱਤੀਆਂ, ਸਾਡਾ ਹੀ ਸਿਰ ਆ। ਹੁਣ ਪਾ ਲਾਂਗੇ ਪਲਾਂਟ ਤਾਂ ਜੇ ਅਸੀਂ ਪਾਉਣਾ ਹੋਇਆ ਕੁਛ ਉੱਥੇ।
ਕੀ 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 ਲੱਗਦਾ, ਮਤਲਬ ਮਾਨਸਾ ਦੇ ਵਿੱਚੋਂ ਹੀ ਮਤਲਬ ਹਨੇਰੀ ਉੱਠਦੀ ਹੈ ਕਹਿੰਦੇ, ਚਾਹੇ ਆਮ ਆਦਮੀ ਪਾਰਟੀ ਦੀ ਸੀ, ਪੂਰਾ ਮਾਨਸਾ ਭੁਗਤ ਗਿਆ ਸੀ, ਇੱਕ ਪਾਸੜ ਭੁਗਤ ਗਿਆ ਸੀ। ਅੱਜ ਉਸੇ ਹੀ ਮਾਨਸਾ ਦੇ ਪਿੰਡਾਂ ਦੇ ਵਿੱਚ, ਠੂਠਿਆਂ ਵਾਲੇ ਪਿੰਡ ਦੇ ਵਿੱਚ ਇਹ ਬੋਰਡ ਲੱਗ ਜਾਣਾ ਕਿ ਭਾਈ ਸਾਡੇ ਪਿੰਡ ਐਂਟਰੀ ਬੈਨ।
ਬਿਲਕੁਲ ਬਾਈ ਜੀ, ਜਿਹੜੀ ਵੀ ਤੁਸੀਂ ਹਨੇਰੀ ਦਾ ਨਾਂ ਲੈਤਾ ਵੀ ਮਾਨਸਾ ਦੇ ਵਿੱਚੋਂ ਉੱਠਦੀ ਹੈ, ਕੋਈ ਵੀ ਸੰਘਰਸ਼ ਆ ਜਾਂ ਕੋਈ ਵੀ ਅੰਦੋਲਨ ਹੈ, ਸਾਡੀ ਜ਼ਿਲ੍ਹੇ ਦੇ ਵਿੱਚੋਂ ਉੱਠਦੇ ਆ। ਬਾਕੀ ਤੁਸੀਂ ਲੋਕਾਂ ਦਾ ਰੋਹ ਦੇਖਿਆ। ਅਸੀਂ ਭਗਵੰਤ ਮਾਨ ਨੂੰ ਹੁਣ ਮੁੱਖ ਮੰਤਰੀ ਨਹੀਂ ਕਹਿੰਦੇ, ਹੁਣ ਅਸੀਂ ਉਹਨੂੰ ਇੱਕ ਪ੍ਰਾਪਰਟੀ ਡੀਲਰ ਕਹਾਂਗੇ।
ਪ੍ਰਾਪਰਟੀ ਡੀਲਰ ਬਣ ਗਿਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਜਿਵੇਂ ਇੱਥੇ 212 ਕਿੱਲਾ ਰੋਕਣ ਨੂੰ ਫਿਰਦਾ, ਅਕਵਾਇਰ ਕਰਨ ਨੂੰ ਫਿਰਦੇ ਆ, ਪਰ ਅਸੀਂ ਜਿੰਨਾ ਚਿਰ ਸਾਡੇ ਸਾਹ ਦੇ ਵਿੱਚ ਸਾਹ ਗੇ, ਓਨਾ ਚਿਰ ਜ਼ਮੀਨ ਦੇ ਵਿੱਚ ਪੈਰ ਨਹੀਂ ਪਾਉਣ ਦਿੰਦੇ ਤੇ ਸੰਘਰਸ਼ ਇੰਨਾ ਤੇਜ਼ ਕਰ ਦਿਆਂਗੇ ਕਿ ਇਸੇ ਭਗਵੰਤ ਮਾਨ ਨੂੰ ਆਪਦੀ ਜਿਹੜੀ ਇਹ ਨੀਤੀ ਆ ਵਾਪਸ ਲੈਣੀ ਪਊ, ਥੁੱਕ ਕੇ ਚੱਟਣ ਤੇ ਮਜਬੂਰ ਕਰ ਦਿਆਂਗੇ ਬਾਈ।
ਚੱਟਣ ਤੇ ਮਜਬੂਰ ਕਰ। ਹਾਂਜੀ। ਤੁਹਾਡੀ ਜ਼ਮੀਨ ਆ ਜੀ?
ਹਾਂਜੀ।
ਕਿੰਨੀ ਆ ਗਈ ਜੀ?
ਆਪਣੀ 6 ਕਿੱਲੇ ਆ ਜੀ।
6 ਕਿੱਲੇ ਆ ਗਏ।
ਹਾਂਜੀ।
ਕਿੰਨੀ ਜ਼ਮੀਨ ਸੀ ਹੁਣ ਟੋਟਲ ਤੁਹਾਡੇ ਕੋਲ?
ਟੋਟਲ ਆਪਣੇ ਕੋਲੇ ਹੈਗੇ 14 ਕਿੱਲੇ।
14 ਕਿੱਲੇ। 6 ਕਿੱਲੇ ਚ ਆ
6 ਕਿੱਲੇ ਦੇ ਵਿੱਚ ਆ ਕੇ, ਵਿੱਚ ਹੀ ਘਰ ਹੈ ਸਾਰਾ ਕੁਝ, ਉੱਥੇ ਹੀ ਰਹਿੰਦੇ ਹਾਂ। ਹਾਂ, 20-22 ਸਾਲ ਹੋ ਗਏ ਘਰ ਪਾਏ ਨੂੰ।
20-22 ਸਾਲ ਹੋ ਗਏ।
ਹਾਂ ਹਾਂ ਜੀ ਹਾਂ।
ਮਤਲਬ ਘਰ ਉੱਜੜਦਾ, ਜ਼ਮੀਨ ਜਾਂਦੀ, ਮਤਲਬ ਦੇਖੀ ਜਾਊਗੀ ਕਿਤੇ?
ਸਭ ਕੁਝ ਜਾਂਦਾ ਜੀ। ਹਾਂ। ਨਹੀਂ ਜੀ, ਛੱਡਣੀ ਨਹੀਂ, ਕਿਸੇ ਭਾਅ ਵੀ ਨਹੀਂ ਛੱਡਣੀ।
ਕਿਸੇ ਭਾਅ
ਨਾ। ਉਹਦਾ ਸੀ ਵਿਜੇ ਸਿੰਗਲੇ ਨੇ ਸਾਨੂੰ ਬੁਲਾਇਆ ਸੀ ਘਰੇ ਵੀ ਮੈਂ ਵਡਿਆ ਕੇ ਖਬਰ ਉਹਨਾਂ ਨੂੰ ਮਨਾ ਲੂੰ ਜਾਂ ਕਰ ਲੂੰ, ਅਸੀਂ ਉਹਨੂੰ ਕੋਰਾ ਜਵਾਬ ਦਿੱਤਾ ਸੀ।
ਹਾਂ
ਫਿਰ ਸ਼ਾਮ ਨੂੰ ਉਹ ਸਾਡੇ ਪਿੰਡ ਆਇਆ ਨਾਲ ਚੇਅਰਮੈਨ ਨੂੰ ਲੈ ਕੇ, ਉਹਨੂੰ ਵੀ ਅਸੀਂ ਇਹੀ ਜਵਾਬ ਦਿੱਤਾ ਵੀ ਜ਼ਮੀਨ ਅਸੀਂ ਕਿਸੇ ਭਾਅ ਵੀ ਨਹੀਂ ਦੇਣੀ, ਤੁਸੀਂ ਤਾਂ ਮੁਫਤ ਭਾਲਦੇ ਹੋ, ਵੀ ਜੇ ਤੁਸੀਂ 10 ਕਰੋੜ ਕਿੱਲੇ ਦਾ ਕਹੋ ਅਸੀਂ ਤਾਂ ਵੀ ਨਹੀਂ ਦਿੰਦੇ। ਹਾਂਜੀ।
ਇਹਦੇ ਚ ਮਨਿੰਦਰ ਇੱਕ ਹੋਰ ਹੈ ਵੀ ਅਸੀਂ ਕਿਸਾਨ ਜਥੇਬੰਦੀਆਂ ਵਾਲੇ ਇੱਕ ਨਾਅਰਾ ਦਿੰਦੇ ਹੁੰਨੇ ਆ ਵੀ ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨ ਤੇ ਕਬਜ਼ਾ ਰੋਕ ਦਿਆਂਗੇ। ਸੋ ਅਸੀਂ ਜ਼ਮੀਨ ਦੇ ਵਿੱਚ ਨਹੀਂ ਵੜਨ ਦਿਆਂਗੇ। ਮੇਰੀ ਖੁਦ ਦੀ ਮੇਰੀ ਖੇਤ ਨਹੀਂ ਆਈ, ਮੇਰੀ ਜ਼ਮੀਨ ਨਹੀਂ ਆਈ, ਪਰ ਮੈਨੂੰ ਇਸ ਚੀਜ਼ ਦਾ ਦਰਦ ਹੈ ਕਿ ਇਹਦੇ ਨਾਲ ਕੱਲਾ ਸੇਕ ਕਿਸਾਨੀ ਨੂੰ ਨਹੀਂ ਲੱਗਣਾ, ਇਹਦੇ ਨਾਲ ਸੇਕ ਮਜ਼ਦੂਰਾਂ ਨੂੰ ਵੀ ਲੱਗਣਾ। ਇਹ ਜਿਹੜੀ ਵੱਡੀ ਗੌਰ ਕਰਨ ਵਾਲੀ ਗੱਲ ਹੈਗੀ ਕਿ ਜਿਵੇਂ ਸਰਕਾਰ ਕਹੀ ਜਾਂਦੀ ਹੈ ਕਿ ਅਸੀਂ ਕਿਸਾਨਾਂ ਨੂੰ ਦੇ ਦਿਆਂਗੇ, ਪਲਾਟ ਦੇ ਦਿਆਂਗੇ, ਰਹਿਣ ਨੂੰ ਥਾਂ, ਤੁਸੀਂ ਮਜ਼ਦੂਰਾਂ ਲਈ ਕੀ ਕਰ ਰਹੇ ਹੋ? ਤੁਸੀਂ ਕਹਿੰਦੇ ਹੋਗੇ ਵੀ ਅਸੀਂ ਤੁਹਾਨੂੰ 30,000 ਰੁਪਈਆ ਕਿੱਲੇ ਦਾ ਦੇ ਦਿਆਂਗੇ, ਠੀਕ ਹੈ। ਉਹਦੇ ਵਿੱਚ ਜੇ ਮੰਨ ਲਓ ਆਪਾਂ ਮੋਟਾ ਮੋਟਾ ਹਿਸਾਬ ਲਾਈਏ ਤਾਂ ਸਾਲ ਦਾ 6500 ਕਰੋੜ ਰੁਪਈਆ ਬਣਦਾ ਵਿੱਚ ਹੀ ਲੁਧਿਆਣੇ ਦਾ ਸਾਰਾ ਲਾ ਕੇ। ਸਰਕਾਰ ਨੇ 3 ਮਹੀਨਿਆਂ ਦੀ ਤਾਂ ਹਜੇ ਤਨਖਾਹ ਪੁਲਿਸ ਵਾਲਿਆਂ ਨੂੰ ਨਹੀਂ ਦਿੱਤੀ, ਹਜੇ ਬੱਕਰੀ ਦੇ, ਮੁਰਗੀ ਦੇ, ਮੱਛੀ ਦੇ, ਆਂਡੇ ਦੇ ਹਜੇ ਉਹ ਰੁਪਈਏ ਸਾਡੇ ਪੈਂਡਿੰਗ ਪਏ ਨੇ। ਜਿਹੜੇ ਮੁਆਵਜ਼ੇ ਹੜ੍ਹ ਵੇਲੇ ਦੇਣੇ ਸੀ ਉਹ ਨਹੀਂ ਆਏ, ਜਿਹੜੀ ਚਿੱਟੀ ਸੁੰਡੀ ਪੈਗੀ ਉਹ ਆਪਣੇ ਉਹਦੇ ਹਜੇ ਆਏ ਨਹੀਂ ਪੈਸੇ। ਤਾਂ 6500 ਕਰੋੜ ਦੇਣਾ ਕਿੱਥੋਂ ਆ? ਅਸੀਂ ਮਰ ਜਾਂਗੇ। ਮੈਂ ਇਸ ਚੀਜ਼ ਲਈ ਤਿਆਰ ਆ, ਮੈਂ ਮਤਲਬ ਪ੍ਰਣ ਕੀਤਾ ਇਸ ਚੀਜ਼ ਦਾ ਵੀ ਮੈਂ ਇਸ ਚੀਜ਼ ਦੇ ਵਿੱਚ ਆਪਾਂ ਪਹਿਲ ਦੇ ਆਧਾਰ ਤੇ ਜੇ ਕੱਲ ਨੂੰ ਇਸ ਤਰ੍ਹਾਂ ਦੇ ਕਬਜ਼ੇ ਪਿੰਡ ਦੇ ਵਿੱਚ ਪੁਲਿਸ ਜਬਰੀ ਕਰਨ ਆਉਂਦੀ ਹੈਗੀ ਤਾਂ ਪਹਿਲ ਤੇ ਅਸੀਂ ਮੂਹਰੇ ਅਸੀਂ ਹਿੱਕੜਾ ਕੇ ਖੜਾਂਗੇ। ਅਸੀਂ ਗੋਲੀਆਂ ਵੀ ਅਸੀਂ ਖਾਵਾਂਗੇ, ਡਾਂਗਾਂ ਵੀ ਖਾਵਾਂਗੇ। ਸੋ ਅਸੀਂ ਤਾਂ ਹੀ ਕਹਿੰਦੇ ਆਂਗੇ ਵੀ ਅਸੀਂ ਠੇਕਾ ਲਿਆ ਹੋਇਆ ਮੁੱਖ ਮੰਤਰੀ ਸਾਹਿਬ, ਇਹ ਸਾਡੇ ਭਗਤ ਸਰਾਭੇ ਨੇ ਵੀ ਠੇਕਾ ਲਿਆ ਸੀ, ਊਧਮ ਨੇ ਵੀ ਠੇਕਾ ਲਿਆ ਸੀ, ਗਦਰੀ ਬਾਬਿਆਂ ਨੇ ਵੀ ਠੇਕਾ ਲਿਆ ਸੀ, ਦਸਾਂ ਗੁਰੂਆਂ ਨੇ ਵੀ ਠੇਕਾ ਲਿਆ ਸੀ। ਸੋ ਅਸੀਂ ਜਿੰਨਾ ਟਾਈਮ ਜਿਉਂਦੇ ਆ ਅਸੀਂ ਲੋਕਾਂ ਦਾ ਠੇਕਾ ਲੈਂਦੇ ਰਹਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।